ਮਿਲੋ ਜੀ ਡੀਸੀ ਨੂੰ। ਡੀਸੀ ਮਿਲੋ ਜੀ
ਹਾਂਜੀ।
ਡੀ ਤਾਂ ਹੈਗੇ ਹੋਇਆ ਵਾ।
ਲੈ।
ਹੁਣ ਅਸਲੀ ਗੱਲ ਨਹੀਂ ਬੁਲਾਈ।
ਉਹ
ਸਤਿ ਸ਼੍ਰੀ ਅਕਾਲ ਡੀਸੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਉਹ ਡੀਸੀ ਅਲਜਬ ਕਰਦੀ ਬਹੁਤ ਹੈ ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਉਲਝੇ ਆ ਡੀਸੀ ਗਰਮੀ ਬਹੁਤ ਆ ਬਾਈ। ਹੋਰ ਡੀਸੀ ਕਿੱਦਾਂ?
ਵਧੀਆ ਵੀਰੇ।
ਠੀਕ ਆ?
ਹਾਂ ਹਾਂ।
ਗਰਮੀ
ਉਹ ਡੀਸੀ ਨੇ ਨਹੀਂ ਜਾਣਾ ਹੈਗਾ ਉੱਥੇ ਨੂੰ ਕਰਤਾਰਪੁਰ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਮੇਰਾ ਪਾਸਪੋਰਟ ਨਹੀਂ ਬਣਿਆ ਵਾ।
ਤੂੰ ਤਾਂ ਟਰਾਲੇ 'ਚ ਬੈਠ ਜੀ।
ਨਾ ਠੀਕ ਹੋ ਚੱਲੂਗੇ।
ਟਰੈਕਟਰ 'ਤੇ ਵੀ ਖਾਸੇ ਪੈਸੇ ਲਾਤੇ ਹਮਨੇ ਨੇ ਉਹਦੀ ਵੀ ਰਾਖੀ ਬਹਿ ਜੂ ਕੋਈ।
ਡੀਸੀ ਯਾਰ ਦਿੱਲੀ ਦੋਹੇ।
ਨਾ ਬੰਦੇ ਬਹੁਤ ਨੇ ਜਾਣੇ ਵਾਲੇ ਯਾਰ 20 ਬੰਦੇ
35 36 ਹਜ਼ਾਰ ਰੁਪਏ ਦਾ ਲੱਗਣਾ ਹਾਂ
ਦਿੱਲੀ ਵੀ ਹੈਗਾ ਦਿੱਲੀ ਵੀ ਹੈਗਾ
ਹੋਏ ਕਹਿੰਦਾ ਦਲੀ ਹੈਗਾ
ਦਿੱਲੀ ਨਹੀਂ ਜਾ ਸਕਦਾ।
ਉਹ ਲੈ ਗਈ ਉਹਨੂੰ ਗੈਲ।
ਤੇ ਕਾਤੇ
ਹਾਂ
ਤਾਂ ਤਾਂ ਜਾਣਾ ਨਹੀਂ ਸੀ?
ਮੈਨੂੰ ਤਾਂ ਕੰਮ ਘਰ ਡੰਗਰਾਂ ਦਾ ਕੌਣ ਸੰਭਾਲੂ ਦੋ ਦਿਨ।
ਇਹਨੇ ਟਰਾਲੇ 'ਚ ਰਹਿਣਾ ਉਹ ਆਪਣੀ ਵਾਰੀ ਵੀ ਤਾਂ ਡੀਸੀ ਟਰਾਲੇ 'ਚ ਬੈਠਾ ਤਾ।
ਨਹੀਂ।
ਜਾ
ਕਿ ਆਪਣੇ ਨਾਲ ਗਿਆ ਨਹੀਂ ਤਾਂ ਇਹ
ਮੈਂ ਗਿਆ ਨਹੀਂ ਤਾਂ।
ਗਿਆ ਹੀ ਨਹੀਂ ਤਾਂ।
ਜਿਆਦਾ ਨਹੀਂ ਤਾਂ ਗਿਆ
ਨਹੀਂ ਵਾਰ ਟਰੇਲਾ ਖਾਲੀ ਤਾਂ ਕੁਛ ਵੀ
ਉੱਥੇ ਆਪਾਂ ਵੀ ਜਾ ਕੇ ਆਉਣਾ ਯਾਰ ਇਹਨਾਂ ਦੇ ਆਏ ਤੇ ਨਾ
ਹੂੰ
ਆਪਾਂ ਤਾਂ ਪਾਰਕਿੰਗ ਲਾਇਆ ਟਰੇਲਾ ਜਾ ਕੇ ਯਾਰ।
ਗੱਡੀ 'ਚ ਜਾ ਕੇ ਆਉਂਦੇ ਆਪਾਂ।
ਉਧਰੋਂ ਗੱਡੀ
ਪੰਮੇ ਬਾਈ ਤੂੰ ਬਣਾ ਲਿਆ ਕਿ ਨਹੀਂ ਪਾਸਪੋਰਟ?
ਮੇਰਾ ਤਾਂ ਕੱਦਾ ਬਣ ਗਿਆ।
ਤੇ ਤੂੰ ਕਦੋਂ ਨਹੀਂ ਗਿਆ ਹੁਣ ਇਹਨਾਂ ਨਾਲ?
ਯਾਰ ਗਰਮੀ ਕਰਕੇ ਨਹੀਂ ਗਿਆ।
ਤੂੰ ਸਾਡੇ ਨਾਲ ਗੱਡੀ ਚੱਲੂਗਾ।
ਗਾਹਾਂ ਚੱਲਾਂਗੇ ਸਿਆਲ ਚ।
ਸ਼ਹਿਰ ਜਾਣਾ।
ਉਹੀ ਕਹਿੰਦਾ ਵੀ ਸਿਆਲ ਚ।
ਗੱਡੀ ਚੱਲੂਗੇ ਆਪਾਂ
ਮੇਰਾ ਮੈਂ ਮੇਰਾ ਕਿਹੜਾ ਪਾਸਪੋਰਟ ਹੈਗਾ ਹੁਣ?
ਕਰਾ ਲੈ ਤੂੰ ਹੁਣ ਨਿਊ ਸਾਲੇ ਨੂੰ ਕਾ ਕਰਾਉਣਾ ਉਹਨੂੰ।
ਇਹਨੇ ਵੀ ਨਿਊ ਕਰਾਉਣਾ
ਕਰਾਉਂਦਾ ਹੁਣ ਮੈਂ ਵੀ।
ਆਹ
ਹਾਂ
ਜਾਂ ਠੰਡ ਚ ਆ ਪਰ ਹੁਣ ਐ ਗਰਮੀ ਨਹੀਂ ਜਾਣਾ ਉੱਥੇ ਯਾਰ ਨਾ ਕੋਈ ਨੀ- ਸਵਾਦ ਹੀ ਆਉਣਾ ਜਾ ਕੇ ਯਾਰ।
ਕੋਈ ਆਪਣਾ ਸਬਸਕ੍ਰਾਈਬਰ ਇੱਥੇ ਭੇਜ ਦੇ ਕਰਦਾ ਵੀ ਆਜੋ ਭਾਈ ਘੁੰਮ ਜੋ।
ਬਾਕੀ ਹੁਣ ਉਦਣ ਦੇ ਹੁਣ ਉਦਣ ਮੌਸਮ ਦਾ ਨਹੀਂ ਪਤਾ ਹੈਗਾ।
ਨਿਊ ਹੋਊਗਾ ਕਰਾਇਆ ਵਾ ਤਾਂ ਆਈ ਹੈ।
ਉਹ ਬਰਸਾਤ ਦੇ ਦਿਨ ਆ ਹੁਣ ਉਦਣ ਦੇ ਤੈਨੂੰ ਮੌਸਮ ਦਾ ਕੋਈ ਪਤਾ ਨਹੀਂ।
ਨਹੀਂ ਨਹੀਂ।
ਉਹ ਤਾਂ ਹੈ ਹੋਗਾ
ਵੀ ਗਰਮੀ ਧੁੱਪਾਂ ਮੀਂਹ। ਬਾਕੀ ਚਲੋ ਜਾਂਦੇ ਬਥੇਰੇ ਆ ਕੱਲ ਤੇਜੀਆਂ ਵੀ ਗਏ ਵਿੱਚ ਜਿਹਤੇ ਜਾ ਹੁੰਦਾ ਜਾਓ।
ਨਹੀਂ ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਨਾ ਜਾਓ ਜਾਓ ਜ਼ਰੂਰ।
ਉਹ ਅਸੀਂ ਜਾਇਆ ਇੱਕ ਵਾਰ ਹੁਣ ਸਾਨੂੰ ਪਤਾ ਵੀ ਠੰਡ ਮਾ ਠੀਕ ਆ
ਇਹ ਜ਼ਰੂਰੀ ਥੋੜਾ ਵੀ ਸਾਰੇ ਸਿਆਲ 'ਚ ਜਾਉਂਗੇ
ਉਹੀ ਗੱਲ
ਉਹ ਮੈਂ ਠੰਡ ਵਿੱਚ ਵੀ ਜਾਇਆ ਮੈਂ ਗਰਮੀ ਵਿੱਚ ਵੀ ਜਾਇਆ ਦੋ ਵਾਰ ਜਾਇਆ ਮੈਂ।
ਜਿਹੜੇ ਮੌਸਮ ਆਪਾਂ ਗਏ ਤੇ ਟਰਾਲਾ ਲੈ ਕੇ ਸਾਹਿਬ ਜੀ ਉਹ ਤਾਂ ਕਿਹਾ ਜਿਹਾ ਮੌਸਮ ਤਾਂ।
ਬਹੁਤ ਘੈਂਟ।
ਦਸੰਬਰ ਚ ਤਾਂ ਯਾਰ 2 ਦਸੰਬਰ ਨੂੰ ਗਏ ਤੇ ਆਪਾਂ।
ਵਧੀਆ ਦੇ ਨਾ ਆਪਾਂ।
ਵਧੀਆ ਤਾਂ।
ਹਾਂ 2 ਦਸੰਬਰ ਦਾ।
ਆ ਜਦ ਵੀ ਗ- ਜਦ ਵੀ ਟਰਾਲੀ ਚ ਆਏ ਲੱਗਦਾ ਤਾਂ ਵੀ ਪਤਾ ਨਹੀਂ ਕਿਆ ਚ ਬੈਠੇ ਆ।
ਉਹ ਜਿਹੇ ਵਿੱਚ ਆਏ ਆ ਟਰਾਲੇ
ਹਾਂ ਗਰਮੈਸ਼ ਤੀ ਤਾਂ ਵੀ ਪੜਦਾ ਤੀ।
ਪੜਦਾ ਮਾਂ ਦੀ ਗਰਮੈਸ਼ ਹੁਣ ਦੇ ਲੱਗਿਆ ਹਾਲ 20 ਜਾੜੇ ਉੱਪਰ ਤੇ।
ਜੇ ਸਾਨੂੰ ਨਾ ਉਹ ਵੀ ਤਾਂ ਹਨੀ ਵੀ ਤਾਂ।
ਹਾਂ ਹੂੰ
ਮੈਂ ਤਾਂ ਇਹਨਾਂ ਨੂੰ ਹੋਰ ਸਲਾਹ ਦਿੱਤੀ ਸੀ ਬਾਈ। ਠੀਕ ਹੈ। ਮੈਂ ਕਿਹਾ ਕੁਛ ਨਾ ਕਰੋ ਤਰਪਾਲ ਨਾ ਪਾਓ ਹਲੇ ਤਰਪਾਲ ਕੋਲ ਲੈ ਜਾਓ।
ਨਹੀਂ ਨਹੀਂ ਉੱਪਰ ਉੱਪਰ ਪਾ ਲਓ ਬੈੱਡ ਤੇ।
ਗੱਲ ਤਾਂ ਸੁਣ ਮੇਰੀ ਮੈਂ ਤਾਂ ਹੋਰ ਕਹਤੇ ਇਹਨਾਂ ਨੂੰ ਮਹਾ ਥੱਲੇ ਇਹ ਕਹਿੰਦੇ ਜੀ ਅਸੀਂ ਪਰਾਲੀ ਦੀਆਂ ਗੱਠਾਂ ਰੱਖਣੀਆਂ ਮੈਂ
ਬੇਟੇ ਤੇ ਉੱਪਰ ਭਾ ਲਓ ਹਵਾ ਕ੍ਰਾਸ ਹੋਣ ਦੋ ਯਾਰ।
ਇੰਨੀ
ਪਰਾਲੀ ਦੀਆਂ ਗੱਠਾਂ ਨਾਲ ਤੇ ਨਾ ਮਹਾ ਜਿਹੜੀ ਉਹਦੀ ਬਾੜ ਹੁੰਦੀ ਆ ਟਰਾਲੇ ਦੀ ਮੈਂ ਉਹਦੇ 'ਤੇ ਫੱਟੇ ਲਵਾ ਲਓ ਜਿਵੇਂ ਆਪਾਂ ਤੇਰੇ ਗਾਉਣੇ ਵਾਲੀ ਸੁਣਨ ਗਏ ਤੇ ਜਦ। ਫੱਟਿਆਂ ਪਰ ਮੈਂ ਗੱਦੇ ਰੱਖ ਕੇ ਬੈਠੋ ਆਰਾਮ ਨਾਲ।
ਉੱਪਰ ਉੱਚੀ ਡਬਲ ਸਟੋਰੀ
ਤਰਪਾਲ ਆਪਣੀ ਰੱਖੋ ਤੁਸੀਂ ਨਾਲ ਜੇ ਲੋ ਹਾਂ ਜੇ ਲੋ- ਲੋੜ ਪੈਂਦੀ ਹੈ ਤਾਂ ਤਰਪਾਲ ਬੰਦੋ ਨਹੀਂ ਕੋਈ ਲੋੜ ਨਹੀਂ ਆਪਣਾ ਫਾਈ ਵੱਢਦੇ ਜਾਓ ਫਾਈ ਵੱਢਦੇ ਮੁੜੋ
ਤਰਪਾਲ ਤਾਂ ਪਾਉਣੀ ਓ ਪੈਣੀ ਜੇ ਧੁੱਪਾਂ ਹੋਈ ਧੁੱਪਾਂ ਵੀ ਲੱਗਣੀ ਬਾਈ।
ਧੁੱਪ ਧੁੱਪ ਨੇ ਬਹੁਤ ਬੁਰਾ
ਉਹ ਧੁ- ਧੁੱਪ ਦਾ ਇੰਨਾ ਫਰਕ ਨਹੀਂ ਪੈਂਦਾ
ਆਪਾਂ ਤਾਂ ਸ਼ਾਮ ਨੂੰ ਗਏ ਤੇ ਬਾਈ ਧੁੱਪਾਂ ਚੀਜ਼ ਕੱਢਦੇ ਧੁੱਪਾਂ ਨਾਲ।
ਲੈ
ਆਪਾਂ ਰਾਤ ਨੂੰ
ਜਾਵੇ ਇਹ ਵੀ ਸ਼ਾਮ ਨੂੰ।
ਸ਼ਾਮ ਦਾ ਸਫ਼ਰ ਹੈ।
ਉਹ ਬਾਈ ਇਹ 4 ਵਜੇ ਤੁਰੇ ਉਰੇ ਤੇ 5 ਵਜੇ।
ਇਹ ਸਵੇਰੇ ਤੁਰਨ ਨੂੰ ਫਿਰਦੇ ਹਾਂ।
ਯਾਰ ਉਹਨਾਂ ਦੀ ਚੁਆਇਸ ਆ ਉਹਦਾ ਤੁਰਨਾ ਤਰਾਉਣਾ ਤਾਂ ਕੋਈ ਗੱਲ ਨਹੀਂ ਜਦ ਉਹਨਾਂ ਦਾ ਦਿਲ ਕਰਦਾ
ਤਰਪਾਲ ਤਾਂ ਪੈਣੀ ਪੈਣੀ ਆ ਉਹ ਕੰਮ ਹੋਰ ਦਾ ਬਾਹਰ ਬਾਹਰ ਘੱਟਦੇ ਆਪਣੇ
ਹਾਂ
ਆਪਾਂ ਬੱਬੂ ਮਾਨ ਦਾ ਖਾੜਾ ਤੁਹਾਨੂੰ ਦੇ ਦਿੰਦਾ ਸਾਹਿਬ ਉਹਦਾ
ਬਹੁਤ
ਦਿੱਲੀ ਨੂੰ ਗਏ ਤੇ ਆਪਾਂ ਯਾਰ
ਨਾ
ਨਜ਼ਾਰੇ ਬਣੇ
ਦਿੱਲੀ ਨੂੰ ਤਾਂ
ਮੈਂ ਨਾਲੇ ਥਾ
ਦਿੱਲੀ ਨੂੰ ਵੀ
ਦਿੱਲੀ ਨੂੰ ਵੀ ਜਾਂਦੇ ਹੁੰਦੇ ਤੇ ਤੰਬ- ਉਹ ਲੈ ਕੇ ਛੱਪਰ ਜਿਹਾ ਟੰਗ ਕੇ ਲੈ ਕੇ
ਦਿੱਲੀ ਨੂੰ ਐ ਫੱਟੇ ਲੱਗ ਗਏ ਅਸੀਂ ਤਰਪਾਲ ਜੀ ਖੋਲ ਕੇ ਆਏ ਪਰ ਆਪਾਂ ਜਾਂਦੇ ਰਾਤ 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 ਨੂੰ ਤੇ।
ਲੀਲਾ ਉਹ ਦੇਖ ਲੈ ਬਾਈ ਇੰਨੀ ਕਿਰਪਾ ਹੋਈ ਸਾਡੇ ਪਰ। ਬੱਬੂ ਮਾਨ ਹਟਿਆ ਇਕੱਠ ਹੁੰਦਾ ਹੀ ਸਾਡੇ ਕੋਲ।
ਦੇਖ ਲਾ ਟਰੈਕਟਰ ਪਰ
ਪੁੱਛ ਲੈ ਅਸੀਂ ਗਾਣੇ ਛੱਡੇ ਵੇ।
ਅੱਛਾ।
ਸਾਰੇ ਹੀ ਸਾਡੇ ਕੋਲ ਆਲੇ ਦਾਲੇ ਦੁਆਲੇ ਹੈਂ ਇਹੀ ਚੱਲੀ ਗਿਆ ਬੱਬੂ।
ਜਦ ਉਹਦਾ ਗਾਣਾ ਆਇਆ ਹੀ ਤਾਣ ਖੀਲੇ ਦਾ ਕੇਸ ਪਿਆ ਚਿੱਟੇ ਦਾ ਮਿੱਤਰਾ ਤੈਨੂੰ ਕੈਦ ਬੋਲਦੀ ਇਹੀ ਚੱਲਦਾ ਗਿਆ ਇਹੀ ਚੱਲਦਾ ਆਇਆ ਫਿਰ
ਮੈਂ
ਹਾਂ ਆਹ ਦੇਖ ਛਤਰੀ 'ਤੇ
ਮੈਂ ਸਤਰੀ ਨੱਚਾ ਖੜ ਕੇ।
ਆ ਆ
ਨੱਚਦਾ ਤਾ
ਹਾਂ ਡੀਦੀ ਉੱਥੀ ਦਾ ਨਾਲੇ ਦੇ ਸਾਰੇ
ਛਤਰੀ ਵਰਤ
ਡੀਸੀ ਦਾ ਰੇਕ ਜਗ੍ਹਾ ਨਾਲ ਹੁੰਦਾ ਯਾਰ ਇਹ ਤਾਂ ਗੱਗੇ ਦਾ ਕੋਚ ਸਾਹਿਬ ਆ ਮੈਂ ਉਧਰ
ਬਸ ਜਾਤੇ ਤਿੰਦਾ ਇਟਲੀ ਚੱਲ ਗਿਆ ਉਹਤੇ ਬਾਅਦ ਕਿਤੇ ਟਰਾਲੀ ਨਹੀਂ ਮਿਲੀ ਹੂੰ ਤਿੰਦਾ ਕੱਢੀ ਐ ਉਹ ਅਸੀਂ ਕਰੀ ਜਾਂਦੇ ਕੋਲ ਉਹ ਕੋਲ ਨਹੀਂ ਤਾਂ ਕਰਦਾ।
ਉਧਰ ਵਰਦੀ ਭਾਈ ਉਹ ਤਾਂ ਮੈਂ ਤੈਨੂੰ ਸਿਆਲ ਚ ਕਹਿ ਦਿੱਤਾ ਤਾ। ਤੁਸੀਂ ਕਹਿੰਦੇ ਸਿਆਲ ਚ ਜਾਣਾ ਕਰਤਾਰਪੁਰ ਸਾਹਿਬ ਨੂੰ ਮੈਂ ਕਿਹਾ ਥੋਤੇ ਜਾ ਨਹੀਂ ਹੋਣਾ।
ਅਸੀਂ ਘੋਲ ਨਹੀਂ ਉਹ ਕੋਲ ਉਹਦਾ ਕਹਿ ਦਿੰਦਾ ਤਾਂ ਵੀ ਆ ਜਾਓ ਬਸ ਹੁਣ
ਉਹ ਤਾਂ ਉਹਨੇ ਟਰਾਲਾ ਖੜਾ ਕੇ ਤਾਰਾਂ ਪਾਉਣ ਲੱਗ ਜਾਣਾ ਜੇ ਰੱਸੀਆਂ ਹਾਂ
ਰੱਸੀਆਂ ਕਿ ਤੈਨੂੰ ਮਿਹਣੇ ਹੀ ਇਹੋ ਜਿਹੇ ਮਾਰਨੇ ਉਹਨੇ।
ਇੱਕ ਅੱਧਾ ਬੰਦਾ ਹੁੰਦਾ ਹੈ
ਹਾਂ ਤੁਸੀਂ ਨਾ ਤੁਰਿਓ ਤੁਸੀਂ ਨਾ ਤੁਰਿਓ ਹਾਂ
ਤੈਨੂੰ ਮਿਹਣੇ ਹੀ ਇਹੋ ਜਿਹੇ ਮਾਰਨੇ ਤਾਂ ਆਪਣੇ ਆਪ ਤੁਰਨਾ।
ਹੂੰ
ਇਹ ਵੀ ਬਾਈ ਬੰਦੇ ਨਾਲੇ
ਡੀਸੀ
ਬੰਦੇ ਨਾਲੇ ਰੌਣਕ
ਹੁੰਦਾ
ਉਦੋਂ ਵਰਦੀ ਪਾਈ ਮੇਰੇ ਗੱਗੇ ਆਂ ਦੀ ਕੋਚ ਸਾਹਿਬ ਮਾਲਾਂ ਦਾ।
ਹੁੰਦੀ ਹੈ
ਮੈਂ ਕਿਹਾ ਬੱਲੇ ਡੀਸੀ ਨੂੰ ਕੋਚ ਬਣਾਤਾ ਇਹਨਾਂ ਨੇ।
ਉਹ ਸਵਾਈ ਹੁਣ ਨਵੀਂ ਵਰਦੀ।
ਗਰਮੀ ਦੇਖ ਲੈ ਕਿੰਨੀ ਹੋਈ ਵੀ ਨਾਲੇ ਮੀਂਹ ਪੈ ਕੇ ਹਟਿਆ।
ਬਹੁਤ ਬੁਰਾ ਹਾਲ ਆ ਬਾਈ।
ਹੋਰ ਕਿਆ।
ਉਧਰ ਚੋਈ ਚੱਲਦੀ ਆ।
ਹਾਂ।
ਆ ਗਿਆ। ਲੈ
ਚੋਈ ਬਾਈ ਆਉਣੀ ਉਹਦੀ ਲੋਕਾਂ ਨੇ ਪਾਣੀ ਭਰੇ ਪਏ ਤੇ ਮੀਂਹ ਪੈ ਗਿਆ ਜਿਹੜਾ ਓਵਰਫਲੋ ਹੋ ਗਿਆ ਆ ਗਏ ਉਹ ਮੈਂ ਸਵੇਰੇ ਭਈਆਂ ਬਈਆਂ ਕੋਲ ਗਿਆ ਤਾਂ ਉੱਥੇ ਚੱਲਦਾ ਤਾਂ ਪਾਣੀ ਪੂਰਾ।
ਕੋਈ ਗਿਆ ਮੀਂਹ ਪਿਆ ਨਹੀਂ ਇੱਕ ਦਾ ਨੱਕਾ ਟੁੱਟ ਗਿਆ। ਹਾਂ ਗੰਨਾ ਭਰ ਗਿਆ।
ਹੂੰ
ਧਾਨਾਂ ਤੇ ਚੱਲ ਪਿਆ। ਇੱਕ ਦਾ ਨੱਕਾ ਟੁੱਟ ਗਿਆ ਗਾਹਾਂ ਉਹਨੇ ਨੱਕੇ ਹੀ ਤੋੜਦੇ ਨਹੀਂ ਜਾਣਾ।
ਹਾਂ ਓਵਰਫਲੋ ਹੀ ਹੋਈ ਜਾਣੇ ਫਿਰ।
ਓਵਰਫਲੋ ਹੋਈ ਜਾਣਾ ਇੱਕ ਕਿੱਲਾ ਟੁੱਟਣੇ ਦੀ ਦੇਰ ਆ ਬਸ।
ਮੈਂ ਤਾਂ ਉਹਨਾਂ ਨੂੰ ਕਹਿ ਤਾ ਮੈਂ ਯਾਰ ਮੇਰਾ ਗੰਨਾ ਬੰਦ ਹੋ
ਗੰਨਿਆਂ ਨੂੰ ਤਾਂ ਬਹੁਤ ਆ ਮੀਂਹ
ਗੰਨਿਆਂ ਨੂੰ ਤਾਂ ਪੂਰਾ ਮੀਂਹ ਆ।
ਫਿਰ ਮੈਂ ਸੋਚਿਆ ਮੈਂ ਕਿਹਾ ਪੰਮੇ ਇਹਨਾਂ ਨੇ ਆਪਣਾ ਬਣਾ ਲਿਆ ਹੁਣ ਸਾਡਾ ਕਿੱਥੇ ਬਣਾਉਣਾ ਹੈ।
ਬਸ ਫਿਰ ਲੱਗ ਦਣੇ ਬਾਅਦ ਦੇਖ ਲੈ
ਲੈ ਦੇ ਲੈ
ਹਾਂ ਦੇਖਿਆ ਜਾ ਤੂੰ ਪਹਿਲਾਂ।
ਬੰਦੇ ਹੋਰ ਦੇਖੀਏ ਕੋਈ।
ਅੱਗੇ ਕਿੰਨਾ ਕੁ ਜਵਾਬ ਦਿੱਤਾ ਇਹਨੇ ਹਾਂ ਹਾਂ
ਚੱਲ ਕੋਈ ਨਹੀਂ ਫਿਰ ਤੂੰ ਅੱਜ ਤੇ ਮੈਨੂੰ ਕਹੀਓ ਕਦੇ ਕਿਸੇ ਕੰਮ ਨੂੰ ਵੀ ਮੈਨੂੰ ਬੰਦੇ ਆਹ ਦਵਾ ਜਾ ਉਹ ਦਵਾ ਫਿਰ ਕੋਈ ਨਹੀਂ।
ਚੱਲ ਤੂੰ ਨਾ ਬਣਾ ਉਹ ਗੱਲ ਵੱਖਰੀ ਹੈ ਨਹੀਂ ਬਣਾਉਣਾ ਲੜਦਾ ਕਾਹਨੂੰ ਹੈ
ਲੈ ਛੇੜਦਾ ਆਵਾ ਗੱਲ ਨਾਲ।
ਗੱਲ ਦੱਸ ਗੱਗੇ ਕੌਣ ਪੈਂਦਾ ਯਾਰ? ਮੈਂ ਨਾਲ ਇਹਨੂੰ ਕਹਿ ਕੇ ਹਟਿਆ ਵੀ ਬੰਦਾ ਤੇਰੇ ਬੰਨੂਗੇ ਭਾਈ ਗੰਨਾ।
ਚਾਰ ਦਿਨ ਕਹੀ ਜਾਂਦਾ ਯਾਰ ਚਾਰ ਦਿਨ ਕਹਿੰਦਾ ਯਾਰ ਚਾਰ ਦਿਨ ਤੂੰ ਖਬਰੇ ਕਿਆ ਦੇਖਿਆ ਉਰੇ? ਹੁਣ ਤਾਂ ਐਂ ਤਾਂ ਮੈਂ ਕੱਲ ਕੁੱਲੂ ਜੇ ਬੰਨ ਹੋ ਜਾਂਦਾ ਵਧੀਆ ਤਾਂ
ਯਾਰ ਦੇਖਿਆ ਤਾਂ ਦੇਖਿਆ ਤਾਂ ਮੈਂ ਵੀ ਕੁਛ ਨਹੀਂ ਹੁਣ ਉਦੋਂ ਤੇਰੇ ਸਾਹਮਣੇ ਸਵੇਰੇ ਬੰਨ ਕੇ ਗਏ ਮੇਰ ਸਿੰਘ ਦਾ
ਜੱਸਾ ਬਾਈ ਕਹਿੰਦਾ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦੋ ਧਾਨ ਲਾਉਣੇ ਨੂੰ ਵੀ ਗੰਨਾ ਬੰਨ ਦੋ।
ਹਾਂ। ਤਾਂ ਦੇ ਪੈਸੇ ਜ਼ਿਆਦਾ ਬਣਦੇ ਆ। ਤਾਂ ਆਏ ਉਹਨਾਂ ਨੇ ਦਿਹਾੜੀ ਦੇ 2 ਕਿੱਲੇ ਲਾ ਦੇਣੇ। 8000 ਬਣ ਗਿਆ ਗੰਨੇ ਦੇ 2 ਕਿੱਲੇ ਬੰਨਣੇ ਆ 4000 ਬਣਨਾ। ਚੱਕਰ ਦਾ ਹਾਏ। ਹੋਰ ਕੋਈ ਚੱਕਰ ਨਹੀਂ ਹੈਗਾ। ਅੱਜ ਬਾਈਆਂ ਦੇ ਵੀ ਬਿਜਲੀ ਆਈ ਐ ਤੇ ਖੰਭੇ ਢੋਣ ਲੱਗਿਆ ਵਾ।
ਹਾਂ ਉੱਥੇ ਲੱਗੇ ਲੱਗਿਆ ਇਹਨਾਂ ਦੇ ਪੋਲਟਰੀ ਫਾਰਮ ਤੇ
ਹਾਂ ਮੈਂ ਦੇਖਿਆ ਮੈਂ ਖੰਭੇ ਢੋਂਦਾ ਸੜਕ ਪਤਾਰ ਕੇ ਗਈ ਗੱਡੀ।
ਹੂੰ ਥੱਲੇ ਹੀ ਖਿੱਚ ਕੇ ਆਏ ਗਏ ਬੇਟਾ ਪਰ
10 12 ਖੰਭੇ।
ਤਾਂ ਟਰੈ- ਟਰੈਕਟਰ ਨੂੰ ਤਾਂ ਕੀ ਕਰਾਉਣਾ?
ਉਹ ਫਿਰ ਗੱਡੀ ਉੱਥੇ ਜਾਣੀ ਨਹੀਂ ਤੀ ਹੂੰ?
ਟਰੈਕਟਰ ਨੂੰ।
ਉਹ ਟਰੈਕਟਰ ਦੀ ਹੁੱਕ ਟਾਇਟ ਆ ਯਾਰ ਉਹਦੀ।
ਟਰੈਕਟਰ ਚੱਲੀਏ ਫਿਰ।
ਚਲੋ ਉੱਥੇ ਜਾਣਾ ਉਹਦੇ ਕੋਲ।
ਟਰੈਕਟਰ ਲਿਆ ਫਿਰ ਚਾਂ ਚਾਹੀ ਜਾਊਗਾ
ਬਾਪੂ ਕਹਿੰਦਾ ਆ ਗਿਆ ਮਾਂ ਥੱਲੇ ਫੌੜ ਉੱਥੀ ਖੜਾ ਖੇਤ ਮਾਂ ਅੱਜ ਮੋ- ਮੋ- ਮੋਟਰ ਅੱਧ ਪਰ ਭਜਾਤੀ
ਫੌੜ ਫੌੜ। ਰਾ- ਰਾੜਾ ਪਾਣਾ ਡੱਡੇ ਦਾ ਰਾੜਾ ਫੌੜ।
ਅੱਧ ਚ ਚਲ ਗਈ ਮੋਟਰ ਅੱਜ।
ਚਲੇਗੀ
ਹਾਂ ਪਰਸੋਂ ਨੂੰ ਉਹਨੇ ਕੰਧਾ ਲਾ ਕੇ ਪਾ ਦੇਣੀ ਆ, ਕਰ ਦੇਣਾ ਸਿਰੇ ਕੰਮ। ਲਪਾਈ ਰਹਿ ਜਾਣੀ ਬੰਦੇ ਵੀ ਚਾਰ ਹੁੰਦੇ ਬਾਈ ਰੋਜ਼।
ਚਵੱਚਾ ਵੀ।
ਤੇ ਬੱਚਾ ਵੀ ਹਾਂ। ਇੱਟ 3000 ਇੱਟ ਹੋਰ ਆਉਣੀ ਹਲੇ
ਚਵੱਚਾ ਵੀ ਯਾਰ ਬੜਾ ਬਣਾਉਣਾ ਹਾਂ ਚਵੱਚਾ ਯਾਰ ਬੜਾ ਬਣਾਉਣਾ। 9 ਇੰਚੀ ਬਣਾਉਣਾ ਉਧਰ ਗੱਗੇ ਨੇ ਜਦੇ ਸਲਾਹ ਦੇ ਦਿੱਤੀ।
ਉਹ ਵੀ ਬੁਲਾਉਣਾ ਆਪਾਂ ਨੇ ਜਿਹੜਾ ਲੋਗੋ ਬਣਾਉਂਦਾ ਮੁੰਡਾ ਮੈਂ ਗੱਲ ਕਰੀ ਤੀ
ਕਿਆ ਪਤਾ ਗੱਗੇ ਨੇ ਉੱਪਰ ਤੇ ਛਾਲ ਮਾਰੀ ਜੇ। ਅਹ ਵੀ ਅਸੀਂ ਆਦੇ ਤੇ ਵੀ ਕਈ ਵਾਰੀ ਬੰਦਾ ਛਾਲ ਮਾਰਦਾ ਉੱਪਰ ਤੇ ਖੜ ਕੇ ਉਹੀ ਗਰਮੀ ਜਾਈ ਵੀ ਨਹਾਤੇ ਚ। ਜਿਗਣਾ ਚ ਬੱਚਿਆਂ ਚ ਮਾਰਦੇ ਹੋਰ ਕਦੇ ਜਿਹੜਾ ਵੀੜੀ ਨਾ ਆਉਂਦੀ ਹੁੰਦੀ ਬੱਚਾ ਐ ਪਾੜਦਾ ਦੁਆਲੇ ਨੂੰ।
ਯਾਰ ਸਾਢੇ ਪੰਜ ਇੰਚੀ ਦਾ ਹੀ ਆ ਮੈਂ ਉੱਥੇ ਮੰਡਮਾ ਕਰਿਆ ਵਾ ਜਿਹੜਾ।
ਯਾਰ ਉਹ ਛੋਟਾ ਏ। ਪਾਣੀ ਦਾ ਦਬਾਅ ਘੱਟ ਆ। ਉਰੇ
ਆ ਬੜੇ ਜਿਹੇ ਤਾਂ ਪਾਣੀ
ਯਾਰ
ਪਾਣੀ ਦਾ ਦਬਾਅ ਕਿੰਨਾ
ਦਾ
6 ਬਾਏ 10 ਪਾਣੀ ਕਿੰਨਾ ਭਰੀ ਹੁੰਦਾ?
ਦਬਾਅ ਦੇਖਣਾ ਪਾਣੀ ਦਾ ਕਿੰਨਾ ਪੈਣਾ।
ਇਹ ਪਾਣੀ ਪੂਰਾ ਚੋਚਾ ਭਰਨਾ।
ਟਰਾਲੀ ਹੋ ਗਈ 6 ਬਾਈ 10 ਦੀ।
ਉਹ ਉਦੋਂ ਦੇਖਿਆ ਇੱਕ ਵੀਡੀਓ ਆਉਂਦੀ ਸੀ ਦੀਵਾਲੀ ਨੂੰ ਬੰਬੇ ਚਲਾਇਆ ਉਹਨਾਂ ਨੇ ਰੱਖ ਕੇ ਉਹ ਤੇਰਾ ਬੋਲਟ ਬੰਬ। ਉਹ ਚਵੱਚੇ ਜਿਗਰੇ ਚਵੱਚਾ ਉਹ ਨਹੀਂ ਪਾੜਤਾ।
ਪਰ
ਪ੍ਰੈਸ਼ਰ ਬਣ ਗਿਆ
ਪਾਣੀ ਦਾ ਭਰਿਆ ਵਾ। ਇਹ ਤਾਂ ਪ੍ਰੈਸ਼ਰ ਹੁੰਦਾ ਜੇ ਉਰਤੀ ਛਾਲ ਵੱਜੀ।
ਹਾਂ
ਹੁੰਦਾ ਤਾਂ ਭਲਾ ਬਹੁਤ ਤੇਜ਼ ਸੀਮਿੰਟ ਚ ਆ।
ਉਹ ਬੰਦੇ ਖਾਸੇ ਆਏ ਪਏ ਪਾਲਟੀ ਗੰਨਾ ਬੰਨਣੇ ਵਾਲੇ ਤਾਂ। ਇੱਕ ਆ ਜੁਰੇ ਬੈਠੇ ਤੇ।
ਬਹੁਤ ਆ।
ਕਹਿੰਦੇ ਸਰਦਾਰ ਜੀ ਅਸੀਂ ਗੰਨਾ ਬੰਨ੍ਹਦੇ ਆ ਮੈਨੂੰ ਕਹਿੰਦੇ ਮਾਂ ਫਿਰ ਕਦ ਬੰਨ੍ਹਣਾ?
ਉਹ ਤੈਨੂੰ ਕਿਹਾ ਝੱਲੀਆਂ ਬੈਠੇ ਯਾਰ ਪੰਜ।
ਕਹਿੰਦੇ ਬੰਨ ਦੂੰਗਾ ਕਹਿੰਦੇ ਦੱਸ ਦਿਓ। ਮੈਂ ਕਿਹਾ ਚੱਲ ਕੋਈ ਨਾ ਦੇਖਦੇ ਤੁਹਾਨੂੰ ਦੱਸੂਗਾ।
ਸਾਰਿਆਂ ਕੋਲ ਟਾਈਮ ਨਹੀਂ ਬੁੱਢੇ ਭੂਰੀ ਉਹ ਕਹਿੰਦੇ ਸੀ ਤਿੰਨ ਕਿੱਲੇ ਜੀਰੀ ਦੇ ਲਾ ਕੇ ਬੰਨ੍ਹਣ ਲੱਗਣਾ।
ਯਾਰ ਕੱਲ੍ਹ ਨੂੰ ਬਿੰਦਰ ਦੇ ਆਉਣਾ ਬੁੱਢੇ ਭੋਰੀਆਂ ਨੇ। ਬਿੰਦਰ ਦੇ ਬੰਨ੍ਹਣੇ ਆ ਦੋ ਆਹ ਇੱਥੇ ਡੇਢ ਦੋ ਕਿੱਲੇ।
ਹੂੰ ਉਹ ਆ ਫਿਰ ਪਰਸੋਂ ਚੌਥੇ ਆਏ ਤੇ ਮੇਹਰ ਸਿੰਘ ਦੇ ਉਹ।
ਹੋਰ ਪਤਾ ਨਹੀਂ ਕਿਹਦਾ ਕਹਿੰਦਾ ਬੰਨ੍ਹ ਕੇ ਜਾਣਾ ਲੈ ਆ ਗਿਆ 4x4 ਹੂੰ
ਆ ਗਿਆ? ਉਹ ਤਾਂ ਉਰੇ ਨੂੰ ਲਿਆਇਆ ਮੁੰਡਾ।
ਮੁੰਡਾ।
ਟਰੈਕਟਰ ਦਾ ਪਤਾ ਤੈਨੂੰ ਤੈਨੂੰ ਲੱਗਿਆ ਪਤਾ ਉਹਦੇ ਤੋਂ?
Malkeet Bai ਯਾਰ।
ਇੱਥੇ ਤੇ ਸੁਣਿਆ।
ਯਾਰ 12 ਲੱਖ ਰੁਪਈਆ ਲਾਇਆ ਫਿਰ ਸਲਾਂਸਰ ਦੂਆ ਲਾ ਲਾ। ਗੁਰ ਗੁਰ ਵਾਲਾ।
ਜੇ ਜੇਸੀਬੀ ਲਾ ਲਾ।
ਨਾ ਇਹਦੇ ਢੋਲਕੀ ਦੂਈ ਆ।
ਜੇਸੀਬੀ ਵਾਲਾ।
ਨਾ ਨਾ ਇਹ ਚੀਜ਼ ਆ ਵਧੀਆ।
ਉੱਤਰ ਨੂੰ ਜੀ ਕਰਦਾ ਉੱਪਰ ਤੇ।
ਰੌਲਾ ਬਾਪੂ ਵੀ ਲੀਰ ਵਾਲੇ ਕਿੱਲੇ ਕਿੱਲੇ ਨਿਕਲਿਆ ਇਹਨੂੰ ਨਹੀਂ ਦਿਖਦਾ
ਤੂੰ ਆ ਦਿਖੇ ਨਹੀਂ ਉਹਨੂੰ ਰੌਲਾ।
ਉਹ ਬੱਸ ਬੱਸ ਰੋਕ ਦੇ। ਉਹ ਬੱਸ ਪਿੱਛੇ ਰੋਕ ਲੈ।
ਉਹ ਜਾਣਾ ਹੀ ਹੈ ਲੈ ਕੇ। ਤੇ ਚੱਲੀਏ।
ਹਾਂ ਇਹਨੂੰ ਹਾਰ ਲਿਆ ਕੇ ਪਾਈ ਹੋਰ ਵਧੀਆ ਜਿਹਾ।
ਚਲੋ ਉੱਠ ਚੱਲੀਏ। ਚਲੋ ਫਿਰ ਚਲੋ ਚੱਕੋ।
ਹਾਰ ਤਾਂ ਆਪਾਂ ਨੇ ਭਾਵੇਂ ਜੀਰੀ ਤੱਕ ਨਹੀਂ ਖੋਲਣਾ ਇਹਦਾ। ਦੋ ਚਾਰ ਗੇੜੇ ਜੀਰੀ ਦੇ ਲਾ ਕੇ ਗੱਦੇ
ਉਹ ਚੱਲ ਜੀਰੀ ਤੱਕ।
ਚੱਲ ਚੱਲ ਚਲੀਏ
ਤੱਕ ਨਹੀਂ ਹਾਰ ਖੋਲਣਾ
ਚੱਲ ਚੱਲ ਚੱਲੀਏ। ਉਹ ਟਰੈਕਟਰ ਕਹਿੰਦਾ ਠੀਕ ਕਰਾਉਣਾ। ਉਹ ਟਰੈਕਟਰ ਦਾ ਠੀਕ ਕਰਾਉਣਾ ਦਾ
ਆਈ ਆ
ਆ ਦੇ।
ਟਰੈਕਟਰ ਦਾ ਠੀਕ ਕਰਾਉਣਾ ਦਾ ਆਪਾਂ ਨੇ ਨਾ ਕਰਾਉਣਾ ਕਿਆ ਦਾ
ਕਰਦੇ ਤਾਂ ਹੈਗੇ ਠੀਕ ਆ ਦੇਖ ਗੋਲ ਗੱਪੇ ਚੱਲਦੇ। ਹੈਂ?
ਉਹ ਆਏ
ਹੁੱਕ ਦਾ
ਹੁੱਕ ਹੁੱਕ ਹੁੱਕ
ਗੋਲਗੱਪੇ ਮਕਾਤੇ ਇੱਧਰ ਹੀ ਤੇ ਦੇਖ ਲੈ
ਕਿਆ ਦਾ ਹੁੱਕ ਚ?
ਹੁੱਕ ਠੀਕ ਕਰਨੀ ਆ।
ਠੀਕ ਕਰਨੀ ਆ?
ਭਲੇ ਪਾਉਣੀ ਆ ਟਾਈਟ ਆ ਹੁੱਕ ਥੋੜੀ ਜਿਹੀ।
ਅੱਛਾ।
ਉਹ ਦੂਏ ਵਾਲੀ ਆ ਨਾ ਰੱਖ ਲਈ ਦੀ ਆਪਾਂ ਨੇ।
ਅੱਛਾ।
ਉਹ ਭਗਾਰੀਆਂ ਵਾਂਗੂ ਕੌਲੀਆਂ ਲਈ ਖੜੇ
ਆ ਬਾਈ ਦੇ ਬਾਈ ਆ ਮਕਾਤ ਤੇ ਆ ਸਾਰਾ ਮਕਾਤ ਹੁਣ ਦੂਆ ਦੂਆ ਗਾਣਾ ਇਹ।
ਤਿੰਨ ਵਾਰ ਤਾਂ ਇਹਨੇ ਸਮਾਨ ਤਿਆਰ ਕਰ ਲਿਆ।
ਦੇਖ ਲਓ ਬਾਈ ਬੰਦੇ।
ਆਪਣਾ ਨਾਂ ਹੀ ਲੈਂਦਾ ਹੈਗਾ ਆਪ ਕੈਮਰਾ ਚੱਕ ਲਿਆ ਹੁਣ
ਮੈਂ ਹੀ ਵਿੱਚੇ ਆ ਚੱਲ।
ਆਏ ਇੱਕ ਚਲੇ ਗਿਆ। ਉਹ ਖਾ ਕੇ ਕਹਿੰਦਾ ਮੈਂ ਮੁੜ ਗਿਆ ਮੋੜ ਭੱਜ ਗਿਆ ਹਾਂ
ਹਾਂ ਹਲੇ ਮਲਕੀ ਸੀ ਮਲਕੀ ਸੀ ਹੁਣੀ ਗਿਆ ਹਾਂ। ਉਹ ਆ ਗਿਆ ਤੂੰ ਆ ਗਿਆ।
ਉਹ ਟਰੈਕਟਰ ਕੋਲ ਤਾਂ ਜਾਣ ਹੀ ਦਿੱਤਾ। ਉਰੀ ਤੇ ਖੜਾਇਆ ਮੁੜ ਗਿਆ।
ਕਿੱਥੇ ਗਿਆ?
ਘਰ ਨੂੰ।
ਲੈ ਹਾਂ ਟਰੈਕਟਰ ਕੋ ਫਿਰਦਾ।
ਉਹ ਤੇ ਖੜਾ ਟਰੈਕਟਰ ਵਾ।
ਲੰਘ ਗਿਆ
ਕਿੱਦੇ ਲੰਘ ਜੂ ਮੈਨੂੰ ਕਹਿੰਦਾ
ਕਹਿ ਦੇਣਾ ਸਾਨੂੰ ਕਹਿੰਦਾ ਮੈਂ ਚੱਲਿਆ ਕੱਖ ਘਰ
ਉਹ ਬੱਸ ਕਰ ਹੁਣ ਐਨੇ ਵੀ ਨਹੀਂ ਖਾਣੇ ਅਸੀਂ
ਬਸ ਇੰਨੇ ਹੀ ਕਰਵਾ ਲਾ ਇੰਨੇ
ਜਾਨੂੰ ਤਾਂ ਦੇਖ ਕੇ ਢਕਾਰ ਆਈ ਜਾਂਦਾ।
ਉਹ ਸਬਰ ਨਹੀਂ ਹੁੰਦਾ ਕਿ ਹੁਣ।
ਐਨੇ ਨੂੰ ਇਹਨੂੰ ਚੈੱਕ ਲਾ ਦੇਣਾ।
ਉਹ ਕਿਹੜਾ
ਕਰ ਦੇ ਵੀਡੀਓ
ਇਹ ਬੰਦ ਕਰ ਲੈਂਦੇ
ਵਾਹ ਜੀ ਵਾਹ ਕਿਆ ਬਾਤਾਂ ਨੇ।
ਵਾਹ ਜੀ ਵਾਹ।
ਆ ਬਾਈ ਚੀਜ਼ ਬਣਾਉਂਦਾ ਪਾਣੀ ਇੱਕ ਨੰਬਰ ਆ।
ਪਾਣੀ ਕਿੰਨਾ ਬਣਦਾ ਬਾਈ ਦਾ।
ਪਿਆਜ਼ ਪਾ ਦੇਗਾ
ਪਾ ਦੇ।
ਜੇ ਬਾਈ ਕੋਈ ਇੱਧਰ ਨੂੰ ਆਉਂਦਾ ਸਾਡੇ ਪਿੰਡ ਵੱਲ ਨੂੰ ਅੱਡੇ 'ਤੇ ਦੁਕਾਨ ਆ ਬਾਈ ਦੀ ਸਿਰਾ ਚੀਜ਼ ਕਹਿੰਦੇ ਬਾਈ ਸਿਰਾ।
ਹਾਂ ਥੋੜਾ ਲਾਉਂਦਾ।
ਜਿਹੜਾ ਹਿਸਾਬ ਨਾਲ ਘਾਣਾ ਮਕਾਤਾ ਇਹਦਾ ਹੁਣ ਆਪੇ ਲਾ ਲਿਓ ਹਿਸਾਬ।
ਕੀ ਆ ਗਾਣਾ
ਬਾਕੀ ਉਹ ਉੱਥੇ ਟਰੈਕਟਰ ਖੜਾ ਜਾਂਦੇ ਟਰੈਕਟਰ ਕੋਲ। ਲੈ ਵੀ ਅੱਧੀ ਤਾਂ ਗਈ ਏ ਅੱਧੀ ਰਹਿ ਗਈ। ਇੱਕ ਬੰਦਾ ਹੋਰ ਜੁੜ ਗਿਆ ਸਾਡੇ ਨਾਲ।
ਇੱਕ ਮੈਂਬਰ ਹੋਰ ਵੱਧ ਗਿਆ ਜਾਨੂੰ ਹੋਰ ਵੱਧ ਜਾਣਾ ਜੀ
ਮਲਾਇਆ ਤੇ ਤੁਸੀਂ ਇਹਨਾਂ ਨੂੰ ਹੋਰ ਇਹ ਬੰਦੇ ਹੋਰ ਆ ਜਾਣਾ ਆ। ਆ ਦੇ ਬਾਈ ਅੱਧੀ ਗਈ ਇਹ।
ਘਰਾਂ ਪਏ ਆ ਹੋਰ?
ਐਨੇ ਖਾ ਗਏ ਸੀ ਐਨੇ ਕੁ ਰਹਿ ਗਏ ਬਸ ਹੁਣ।
ਲੋੜ ਹੀ ਨਹੀਂ ਇੰਨੀ ਖਾਣ
ਲੋੜ ਨਹੀਂ ਨਾ ਮੁਕਾ ਕੇ ਘਰ ਲੈਣਾ ਚੁੱਪ ਕੇ ਆਪਣਾ ਹੁਣ।
ਕਿੱਥੇ
ਕਿੱਥੇ ਆ?
ਉਹ ਫਿਰ ਤਾਂ
ਉਹ ਦੱਲੀ ਆ ਜਾ ਆ ਜਾ।
ਆ ਜਾ ਆ ਜਾ।
ਆ ਜਾ ਦੌੜ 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 ਆ ਜਾ।
ਉਹ ਸੜਕ ਤੇ
ਉਹ ਹੌਲੀ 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 ਨਾ ਕਿਤੇ ਭੱਜੀ।
ਉਹ ਬੱਚੀ ਦਾ ਗੱਲ ਚ
ਚੱਕ ਕੌਲੀ ਆ ਤੂੰ ਵੀ ਜਾਂਦੀ ਆ।
ਐ ਤਾਂ ਚੱਲਾ ਹੀ ਸਾਲੀ
ਇੱਦਾਂ ਗੱਲ ਬੰਮਾ ਪਾਲਟੀ ਕਰਦਾ।
ਚੱਲ ਜਾ ਬੇਟਾ ਹੁਣ
ਲੈਣ ਚ ਲੱਗ ਲੈਣ ਚ ਦੱਲੀ ਲੈਣ ਚ।
ਲੈ ਚਲਾ ਜਾ ਇੱਧਰ ਆ ਕੇ
ਮੈਂ ਇੱਥੇ ਹੀ ਬਾਜਣਾ
ਨਾ ਲੈਣ ਚ ਚੱਲ ਲੈਣ ਚ ਮੂਹਰੇ ਚੱਲੇ ਬਾਬਾ ਬੰਮੇ ਤੇ।
ਹਾਂ
ਸੁੱਕਾ?
ਹੂੰ
ਉਹ ਲੈਣ ਚ ਖੜ ਜਾ ਕੇ ਲੈ ਇੱਕ ਨਾ ਕਿਆ ਬਣਨਾ ਤੇਰਾ। ਉਹ ਲਾ ਮੈਂ ਲੈਣ ਚ ਲਾ ਬਾਈ ਨੂੰ।
ਲੈ ਕਿਵੇਂ ਲੱਗਣਾ ਵਾ
ਮੂਹਰੇ ਖੜ ਜਾ ਕੇ ਯਾਰ ਥਾ ਉਹਨਾਂ ਤੂੰ।
ਮਸਾਲਾ ਫੇਰ ਗਿਆ।
ਹੱਲ।
ਉਹ ਮਾਰਾ ਜਿਹਾ ਬਰਕਰ ਗੋਲ ਗੱਪੇ ਕੋ ਹਾਂ ਅਬ ਸਾਰਾ ਬਾਬੂ ਤੋਂ ਬਰਕਰ ਤੇ ਦਵਾਈ
ਬਹੁਤ ਰਾਜੀ ਆ ਬਾਈ।
ਦੱਲੀ ਦਾਣੇ ਦਾਣੇ ਤੇ ਨੌ ਲਿਖਿਆ ਹੋਇਆ ਦੱਲੀ ਦੇ ਲੈ ਕਿੱਦਾਂ ਤੇ ਹਾਜ਼ਰ ਹੋ ਗਿਆ।
ਹਾਂ।
ਤੈਨੂੰ ਕਿਹਾ ਕਿ ਇੱਕ ਹੋਰ ਵੱਜ ਜਾਣਾ ਤੂੰ ਦੱਸਤੀ ਗੱਲ
ਮੈਂ ਕ- ਮੈਂ ਕ- ਕੱਲਾ ਆਇਆ ਤਾਂ ਮੈਂ ਖਾਣ ਨੂੰ।
ਅਜੇ ਵੀ ਕੋਈ ਪਤਾ ਨਹੀਂ।
ਦੇਖ ਲੈ ਕਿੰਨੇ ਬੰਦੇ ਆ ਗਏ।
ਖਾ ਕੇ ਆਏ ਆ ਦੂ ਤੇ ਪਹਿਲਾਂ ਖਾ ਗਿਆ ਫੇਰ ਇੱਕ।
ਆ ਦੇਖੋ ਉਹ ਵੀ ਗਿਰਦਾ।
ਹਾਂ ਮਾੜਾ ਜਿਹਾ ਹੱਥ ਦੇਖ ਕੇ ਬਾਈ ਹੁਣ ਲੜਾਈ ਹੋ ਜਿਹੜੀ ਇੱਥੇ ਗੋਲ ਗੱਪੇ ਵਿੱਚ।
ਪਹਿਲਾਂ ਤੇਰੀ ਰੇੜੀ ਪਰ ਹੋਣੀ ਆ।
ਬਾਈ ਬਾਰੀ ਬਾਰੀ ਦੇ ਸਭ ਨੂੰ ਯਾਰ।
ਹੂੰ
ਆ ਰੌਂਡ ਹੀ ਨਾ ਕਰ।
ਐਂ ਘੁੰਮੀ ਜਾ ਬਸ ਓਏ
ਬਾਈ ਘੁੰਮੀ ਜਾ।
ਸਾਰਾ ਕੰਮ ਗਲਤ ਆ।
ਸਾਹਿਬ ਜੋਤੀ ਨਿਗਾਹ ਰੱਖਿਓ ਆ ਦੇਖ ਲੈ।
ਆ ਫੇਰ ਗਾਲ ਤੇ ਲੱਗਿਆ ਮੂਹਰੇ।
ਕਾਹ ਲੋ ਫੇਰ ਲੈ ਕੇ ਉਹ ਆਪਣਾ ਉੱਥੇ ਬੈਠ ਜਾ ਜਿਹਨੂੰ ਗੋਲ ਗੱਪਾ ਦਿੱਤਾ ਹੁਣ ਜਾਈ ਭਾਈ ਲਾਗ ਗੁਆਂਢ ਦਾ ਫਰਕ ਪੈਂਦਾ।
ਆਈ ਆ ਬਸ
ਹੂੰ ਤਾਂ ਤਾਂ ਗੁਆਂਢੀ ਆ ਬਾਈ ਇਹ।
ਹਾਂ
ਹੂੰ
ਚੱਕ ਦੱਲੀ ਹੁਣ ਤੇਰੀ ਬਿੱਤੀ ਰਹਿ ਗਿਆ ਤੇ ਵਿੱਚ ਇਹਨੂੰ।
ਦੱਲੀ ਰਹਿ ਗਿਆ ਨਾ। ਉੱਪਰ ਲੰਘ ਗਿਆ ਇਹਦੇ।
ਮੈਂ ਜਿਹਨੂੰ ਖਾ ਕੇ ਨਾ ਘੋੜੇ 'ਤੇ ਗੇੜਾ ਦੇ ਕੇ ਮੈਂ
ਮਤਲਬ ਟਰੈਕਟਰ ਦਾ ਟਰੈਕਟਰ ਦਾ ਕੰਮ ਨੀ ਹੋਣਾ ਅੱਜ ਮੈਨੂੰ ਲੱਗਦਾ। ਮੈਂ ਗੋਲ ਗੱਪੇ ਖਾਉਣੇ ਅੱਜ।
ਬਸ ਮੈਂ ਤਾਂ ਪਾਣੀ ਪਾ ਦੇ ਹੁਣ ਹੋਰ ਨਹੀਂ ਖਾਣੇ। ਬਹੁਤ ਖਾ ਲਏ।
ਅੱਖਾਂ ਦਾ ਬਾਹਰ ਆ ਗਿਆ ਕਹਿੰਦਾ ਹੋਰ ਕੀ ਗੱਲ।
ਦੱਲੀ ਨੂੰ ਪਾ ਦੇ ਦੱਲੀ ਨੂੰ ਉੱਧਰ ਪਾ ਦੇ। ਦੱਲੀ ਲੈਣਾ ਹੋਰ? ਦੇ ਦੇ।
ਲੋ ਜੀ।
ਹੋ ਸਰਪੰਚ
ਹਾਂ ਹਾਂ ਚੇ।
ਹਾਂ।
ਤੂੰ ਲੰਘਿਆ ਪਹਿਲਾਂ ਹੀ।
ਮੈਂ ਲੰਗੜਾ ਹੀ ਦਾ।
ਉਹ ਜੈਕ ਪਾ ਕੇ ਟਾਇਟ ਕਰ ਦੇ
ਲੰਗੜਾ ਹੀ ਦਾ ਬਾਈ ਹੁਣ ਮੈਂ ਮੈਂ ਬੜਾ ਪੇਟ ਪੂਜਾ ਕਰਿਆ ਆ ਪਹਿਲਾਂ।
ਮੈਂ ਕਹਿੰਦਾ ਤਾਂ ਵੀ ਆਹ ਖੋਲ ਦੇਵੇ ਇਹ ਖੋਲ ਨਹੀਂ ਆ ਅੰਦਰ ਨੂੰ ਹੋਣੀ ਆ
ਫਿਰ ਮੈਂ ਲਿਖਿਆ ਆ। ਦੱਲੀ ਵੀ ਹੂਰੇ ਮਾਰਦਾ ਹੁੰਦਾ ਪਿੱਛੇ।
ਪੱਟ ਹੋ ਗਈ ਹੈ ਪੱਟ ਲੋ ਹੁੱਕ ਫਿਰ ਪੱਟ ਕੇ ਬਣਾ ਦਿਓ
ਹੁੱਕ ਪੱਟ ਕੇ ਬਣਾ ਦੋ ਤਾਂ ਕਿ ਉਹਨੂੰ ਪੱਟ ਕੇ ਬੱਤੀ ਬਣਾ ਦੋ ਨਵੀਂ ਯਾਰ ਰਮਾ ਚੱਲੇ ਬਸ।
ਹਾਂ ਲੋ
ਠੀਕ ਨਹੀਂ
ਹੂੰ
ਨਾਲੇ ਭਾਰੀ ਬਣਾ ਦੋ ਥੋੜੀ ਜਿਹੀ ਹੋਰ।
ਨਾਲੇ ਪੱਤੀ ਲਾ ਦੀ ਬਾਈ ਥੱਲੇ। ਓ ਬਾਈ
ਠੀਕ ਹੈ ਜੀ
ਹੂੰ ਥੱਲੇ ਨਹੀਂ ਲੱਗ ਆ ਨਾ ਤੰਗ ਕਰੇ।
ਪੱਤੀ ਵੀ ਲਾ ਦੀ ਥੱਲੇ ਇੱਕ ਹੋਰ।
ਉਹ ਨਹੀਂ ਨਹੀਂ ਮੈਂ ਪਤਾ ਲੱਗ ਜਾਂਦਾ ਕਈ ਵਾਰ ਹੁਣ ਤੈਨੂੰ ਪਤਾ ਹੱਥ ਲਿਬੜੇ ਨੂੰ
ਇਹ ਇਹ ਉਹਨੂੰ ਨਹੀਂ ਥੱਲੇ ਕਹਿੰਦਾ ਮੈਂ ਇਹਨੂੰ ਆ ਚੁੱਲ੍ਹਾ ਕਸਿਆ ਦਾ ਆ ਥੱਲੇ ਹੈ?
ਅੱਛਾ ਇਹਦੇ ਥੱਲੇ ਹਾਂ ਥੱਲੇ ਲੱਗੀ ਵੀ ਤਾਂ ਹੈਗੀ ਆ।
ਲਾਈਵ ਤਾਂ ਹੈਗੀ ਆ ਇਹ ਤਾਂ ਕਹਾਂ ਲਵਾ ਦੂੰਗੇ ਇਹਨੂੰ?
ਹੂੰ ਹੂੰ
ਆਹ ਚੀਜ਼ ਇਹਦੀ ਦੁਬਾਰਾ ਆਹ ਹੋਣਾ ਹੈ ਸੈੱਟ ਕਰਕੇ ਲਾ ਲਓ
ਉਹ ਮਹਿੰਗਾ ਬਹੁਤ ਵੀ ਗਿਆ ਵਾਲਾ ਤਾਂ ਉਹ ਤਿੰਨ ਸਾਢੇ ਤਿੰਨ ਦਾ। ਹੈਲੋ।
ਥੋੜੀ ਕਿਹੜਾ ਥੋੜਾ ਕਿਹੜਾ ਕੰਮ ਕਰ ਰਹੇ ਤੇ ਤੁਸੀਂ? ਜੂ ਆ ਬਣਿਆ ਹੋਇਆ ਚੀਜ਼।
ਜਿਹੜੀ ਦੂਈ ਦੀ ਉਹ ਚੱਲ ਆਹ ਸਿੱਧੀ ਦੀ ਪਹਿਲਾਂ ਹੈ ਦੁਬਾਰਾ ਇਹਨਾਂ ਤੇ ਬਣਵਾਈ ਸੀ ਇਹ। ਇਹਦੀ ਮਜ਼ਬੂਤੀ ਜ਼ਿਆਦਾ ਹੈ।
ਆਹੋ ਇੱਕ ਪੱਤੀ ਪਹਿਲਾਂ ਪਹਿਲਾਂ ਇੱਕ ਪੱਤੀ ਸੀ।
ਤਾਂ ਹੀ ਤਾਂ ਇਹ ਦਿੱਤੀ ਨਹੀਂ ਉੱਕ ਵਿੱਚ ਇੱਕ ਦੀ ਹੁਣ ਵੀ ਉਹਨੂੰ ਵੀ ਦੇਖ ਕੇ ਦੀ। ਜਿਹੜੀ ਨਾਲ ਆਉਂਦੀ ਸੀ।
ਆਹਾ।
ਹਾਂ ਅੱਕਣਾ ਹੀ ਆ ਥੋੜਾ ਜ਼ੋਰ ਆ ਕਿਤੇ ਝੋਟੇ 'ਚ ਹਾਂ।
ਕਿਹਾ ਹੀ ਤਾਂ ਮੈਂ ਤੈਨੂੰ।
ਕਿਆ ਜੀ?
ਡਰਾ ਵਾਲਾ ਹਲਕੀ ਆ ਇਹਦੇ ਯਾਰ ਆਵੇ ਪਿੰਡ ਪੈ ਗਿਆ। ਅਜੇ ਤਾਂ ਕੰਮ ਵੀ ਨਹੀਂ
ਇਹ ਤਾਂ ਪੈਣੀ ਆ।
ਮੱਥਾ ਨਹੀਂ ਦੇਖਿਆ ਉਹਨਾਂ ਮੱਥਾ ਨਹੀਂ ਟੇਕਿਆ ਉਹਨਾਂ ਪੜੋਸੀ ਨੂੰ ਪੜੋਸੀ ਨੂੰ।
ਕੰਮ ਵੀ ਲੱਤਾ ਨਹੀਂ ਕੋਈ ਅਜੇ। ਮੱਥਾ ਤਾਂ ਬਹੁਤ ਟੇਕ ਲਿਆ। ਮੱਥੇ ਤਾਂ ਬਹੁਤ ਟੇਕ ਲਏ।
ਮੱਥੇ ਤੇ ਬਹੁਤ ਟੇਕੇ ਸੀ
ਆ ਮੱਥਾ ਤਾਂ ਹੁਣ ਟਿਕਾ ਕੇ ਆਂਦਾ ਗੋਲ ਗੱਪੇ ਵਾਲੇ ਕੋ
ਮੈਂ ਤਾਂ ਕਹਿੰਦਾ ਮੈਂ ਰੇਹੜੀ ਖਾਲੀ ਕਰਕੇ ਜਾਊਂਗੀ ਉਹਨੂੰ ਵੀ। ਤਾਂ ਹੀ ਮੈਂ ਕਹਿੰਦਾ ਵੀ ਖਾ ਲੈਣ ਤੋਂ ਕਿਸੇ ਨੂੰ ਹੋਰ ਨੂੰ ਵੀ।
ਖਾਲੀ ਥੋੜਾ ਕਰਤੀ ਖਾਲੀ
ਹਾਂਜੀ ਹੋ ਗਏ ਥੋੜੇ ਵੀ ਰਹਿ ਗਏ ਬਸ।
ਬਾਹਰ ਰਹਿ ਗਏ ਹੁਣ 100 ਕਿਲੋ ਤੋਂ ਰਹਿ ਗਏ ਨੇ ਬਾਕੀ ਖਾ ਗਏ ਸਾਰੇ।
ਖਾਲੀ ਨੂੰ ਕਿਆ ਕਰੂੰਗਾ?
ਵਾਹ ਹੋਇਆ ਭਾਈ ਜਾਂ
ਹਾਂ।
ਪਹਿਲਾਂ ਤੂੰ ਆ ਗੱਗਾ ਖਾਣ ਲੱਗਿਆ ਤਾ।
ਜਾਲੀ ਲੱਗੇ
ਹਾਂ
ਉਹ ਤੇ ਮੈਂ ਕਹਿੰਦਾ ਸਾਹਿਬਜੋਤ ਹੀ ਆ ਗਏ।
ਹਾਂ
ਹਰਜਵੀਰ ਉਹ ਤੇ ਬਾਅਦ ਇੰਨੇ ਨੂੰ ਮੈਂ ਆ ਗਿਆ ਫਿਰ ਇਹਨੇ ਭੋਲੂ ਬਾਈ ਆ ਗਿਆ ਐਨੇ ਨੂੰ ਦੱਲੀ ਦੇ ਕੇ ਸਾਹਮਣੇ ਦੱਲੀ ਆ ਗਿਆ।
ਹਾਂ ਸਰ ਗਿਆ ਸਰ ਗਿਆ ਸਰ ਗਿਆ ਦੋ ਢਾਈ ਸੌ ਨਾਲ।
ਹਾਂ।
ਕੋਈ ਗੱਲ ਨਹੀਂ।
ਸਾਢੇ ਪੰਜ ਸੌ ਲੱਗ ਗਿਆ।
ਐ ਲੱਗਦਾ ਸਾਢੇ ਪੰਜ ਸੌ।
ਹੋਰ ਕਿਆ?
ਤੁਸੀਂ ਵੀ ਸਾਲੇ ਕੱਲੇ ਕੱਲੇ ਟੈਸਟ ਦੇਖਦੇ ਆ।
ਫੇਰ ਕਿਆ ਹੋ ਗਿਆ ਯਾਰ
ਤੇ ਫਿਰ ਕਿਆ ਹੋ ਗਿਆ?
ਟੈਸਟ ਲਿਖ ਰਹੀ ਹੈ
ਚਾਚੇ ਹੁਣ ਐਨੇ ਉਹ ਐਨੇ ਟਾਈਮ ਬਾਅਦ ਅੱਡੇ ਪਰ ਆਏ ਆ।
ਕੋਈ ਨਾ ਕਰਾ
ਬੰਦੇ ਵੀ ਕਿੰਨੇ ਰਜਾਤ ਤੇ ਵੀ ਦੇਖ। 1 2 3 4 5 6 7 8 ਬੰਦੇ ਰਜਾਤ ਤੇ।
ਉਹ ਮਨੀ ਕਿੱਥੇ ਆ ਬੱਲੀ ਬਾਈ ਕਿਆ ਸਾਡੇ ਵਾਸਤੇ ਤਾਂ ਕਰਮ ਵਾਲਾ ਅੱਡੇ ਪਰ ਨੂੰ ਲੈ ਕੇ ਆਇਆ ਦੇ ਕਿੰਨੇ ਬੰਦਿਆਂ ਨੂੰ।
ਤਾਂ ਜਾ ਬੇਟਾ ਆਇਆ ਹੈ
ਉੱਧਰ ਬੈਠੇ ਨੇ ਮੋਟਰ ਪਰ
ਹੁੱਕ ਵਾਲੀ ਖਰਾਬ ਹੁੱਕ ਟਾਇਰ ਦੀ
ਪਰ ਉਹਨਾਂ ਦੀ ਪਲੇ ਸਹੀ ਦੀ ਹੁੱਕ ਦੀ ਕਿਆ ਚੱਕਰ ਸੀ ਉਹਨਾਂ ਵਾਲਾ ਸਾਈਜ਼ ਉਹ ਬਾਈ ਫਰਕ ਆ ਪੈਦਾ
ਕਿਹੜਾ? ਗਾਹਾਂ ਮਾਡਲਾਂ ਦਾ ਫਰਕ ਪਈ ਜਾਂਦਾ ਮਾੜਾ ਮੋਟਾ ਪੈ ਗਿਆ ਕਹਾਂ
ਹੁਣ ਜੇ ਮਾੜਾ ਮੋਟਾ ਆਹੀ ਉੱਧਰ ਇੱਧਰ ਹੋ ਗਿਆ।
ਹੁੱਕ ਤਾਂ ਪੈਂਦੀ ਆ ਟੈਟ ਬਹੁਤੀ ਆ।
ਫਿਰ ਉਹੀ ਚੱਕਰ ਆ
ਉਹਦਾ ਪਤਾ ਕਿਆ ਸਾਈਜ਼ ਦਾ ਫਰਕ ਤੈਨੂੰ ਮੈਂ ਦੱਸ ਦਿੰਦਾ ਉਹਨੂੰ ਇੱਕ ਆ ਚੀਜ਼ ਆਹ ਆਹ ਇੱਕ ਹੈ ਇਹਨੂੰ ਜਿਹੜੀ ਹੁਣ ਆਹ ਇੱਕ ਦੀ ਨੂੰ ਹੁਣ ਆਪਾਂ ਨੇ ਦੁਬਾਰਾ ਲਵਾਈ ਵੀ ਬਾਹਰ ਦੀ ਆਹ ਆਹ ਚੀਜ਼ ਦੁਬਾਰਾ ਲਵਾਈ ਵੀ ਹੈ ਇਹ ਡਬਲ ਹੋ ਗਈ ਸਿੰਗਲ
ਹਾਂ ਸਿੰਗਲ ਆ ਸਿੰਗਲ ਹਾਂ ਡਬਲ ਹੋ ਗਈ ਹੁਣ।
ਨਵੀਂ ਬਣਾਈ ਵੀ ਆ ਦੁਬਾਰਾ ਨਹੀਂ ਲਵਾਈ ਨਵੀਂ ਬਣਾਈ ਵੀ ਆ।
ਹੁਣ ਆ ਆ ਚੀਜ਼
ਪੱਟ ਕੇ ਬਣਾ ਦੋ ਜੀ ਦੁਬਾਰੇ ਪੱਟ ਕੇ ਉਹ ਇੱਕ ਨਹੀਂ ਬਣਾ ਦੇਣੀ ਹੁਣ ਆਪਾਂ ਨੇ ਦੇਖ ਲਿਆ
ਆਹੋ ਨਵੀਂ ਬਣਾਈ ਹੈ ਪੱਟ ਕੇ
ਦਿਮਾਗ ਲਾ ਲੈਂਦੇ ਪਾਸੇ ਹੱਥ ਉਹ ਚਾਚਾ ਇਹ ਉਹੀ ਨਹੀਂ ਹੈਗਾ।
ਮੋਟਰਸਾਈਕਲ ਕਰ ਪਾਸੇ ਆ ਪਹਿਲਾਂ ਕਿਹਦਾ ਇਹ ਟੁੱਟਿਆ ਜਾ
ਹਾਂ ਮੋਟਰ
ਮਾਰ ਚਾਚੇ ਤੁਸੀਂ ਹੋਏ ਤੇ ਥੋੜੋ ਤੇਰੇ ਕੋਲ ਪਿਆ
ਤੈਨੂੰ ਸਿੱਧਾ ਡੱਬੇ ਮੈਨੂੰ।
ਸਾਡਾ ਹੀ ਆ ਇਹ।
ਤੇਰਾ ਹੀ ਆ।
ਤਾਂ ਹੀ ਮੈਂ ਕਹਿੰਦਾ।
ਆਇਆ ਫੜ ਬੈਠ ਤੇ ਫੜ
ਤਾਂ ਹੀ ਮੈਂ ਕਹਿੰਦਾ ਸਿੱਧਾ ਟੋਪੇ ਮੈਂ ਜਲਦੀ ਕਰ ਦੇ ਲਾਗ।
ਸਿੱਧਾ ਬਹਿ ਜਾ
ਓ ਲਾ ਕਰ ਦੇ ਬੰਬੇ।
ਪਾਸੇ ਕਰਦੇ ਦੱਲੀ ਆ ਦੋ ਵਾਰੀ ਕਹਿ ਲਿਆ
ਇੱਥੇ ਰੱਖ ਪੈਰ।
ਪਰਾਂ ਨੂੰ ਮੋੜ ਦੇ।
ਉਹ ਸਾਹਿਬ ਪੈਰ
ਸਾਹਿਬ ਜੋ ਤੇ ਪੈਰ ਰੱਖ ਆ ਚੜੀਏ ਕੋਈ ਗੱਲ ਨਹੀਂ ਵਿਆਹ ਕਰ ਦੇ ਹੈਂਡੀਕੈਪ ਲਿਆ ਦੂੰਗੇ।
ਦੇਖਿਓ ਜੀ ਮੈਂ ਵਿਆਹ ਕਰਾਉਣਾ ਜੇ ਲੱਗਣਾ ਨਾ ਕਰ ਦਿਓ।
ਇਹ ਫਰਕ
ਦੇਖ ਪਾ ਗਏ ਭਾਈ।
ਚੰਦ ਖੜਾ ਦੂਈ ਸਾਈਡ ਤੇ ਪਾ ਆਏਂ ਪਾ। ਉਹ ਚੰਦ ਤੇ ਗੱਡੀ
ਆ ਲੈ ਭਾਈ। ਲੋਟਾ?
ਪੈ ਗਈ ਬਾਈ ਪੈ ਗਈ ਬਾਈ ਪੈ ਗਈ ਪੈ ਗਈ ਪੈ ਗਈ
ਲੈ ਰਫਾ ਹੋ ਗਿਆ ਲੈ ਭਾਈ
ਪਤਾ ਤਾਂ ਹੈਗਾ ਏ
ਪੈ ਗਈ ਆ ਹਾਂ
ਹੈਂ
ਉਹਨੂੰ ਕਹਿ ਕੇ ਸਾਡਾ ਵੀ ਚਾਚਾ ਇਹ।
ਲੈ ਮਿੰਟ ਦੋ ਲਾਏ ਨਾਲੇ ਜ਼ਿਆਦਾ ਟਾਈਮ ਨਹੀਂ ਲੱਗਿਆ।
ਆ ਪੱਟ ਦੋ ਆ ਪੱਟ ਦੋ ਆ ਕਰ ਦੋ
ਹਾਂ।
ਆ ਨਾ ਹੁਣ ਬੈਲ ਦੂਣੀ ਮਾੜੀ
ਫੇਰ ਵੀ ਆਉਣਾ ਹੈ ਗੋਲਗੱਪੇ ਫੇਰ ਖਾਣੇ ਆ ਹਾਂ ਚਾਚਾ
ਪੱਟਣੇ ਆ ਬੈ ਹੁੱਕ ਜੀ ਸੈੱਟ ਕਰਾਉਣਾ ਪਿਆ
ਓਏ ਆਉਂਦੇ
ਇਹ ਉਹੀ ਨਹੀਂ ਹੈਗਾ। ਸਾਡੇ ਘਰ ਹੋਲੀ ਅਸੀਂ ਉੱਥੇ ਗਏ ਮੋਰਿੰਡੇ ਚਾਚੇ ਨੂੰ ਪੁੱਛ ਮੈਂ ਸਲਾਂਸਰ ਦਾ ਉਹ ਟੁੱਟ ਗਿਆ ਨਟ।
ਹਾਂ ਹਾਂ
ਨਾ ਜੀ ਇਹ ਤਾਂ ਕਹਿੰਦਾ ਬਾਹਰ ਲਿਆਓ ਸੁਰਾਖ ਮਾਰ ਕੇ ਇਹਨੂੰ ਫਲਾਣਾ ਕਰਕੇ ਬੜਾ ਨਟ ਪੈਣਾ ਇਹਦੇ 'ਚ। ਮੈਂ ਰਹਿਣ ਦੇ ਸੀ ਇੱਕਣੀ ਘਰ ਨੂੰ ਲੈ ਜਾਣਾ। ਕੋਈ ਨਹੀਂ ਕਿਤੇ ਅਮਰੀਕਾ ਨਹੀਂ ਹੈਗਾ ਚਲ ਆਏ ਚਾਚੇ ਕੋਲ ਆਏ ਚਾਚੇ ਨੇ ਇੱਕ ਮਿੰਟ ਲਾਇਆ ਕਹਿੰਦਾ ਚੱਲ ਲੈ ਜਾ ਬਸ।
ਕਹੀਂ ਬੜੇ ਹਸਪਤਾਲ ਵਿੱਚ ਜਾਊਂਗੇ ਕਹੀਂ। ਆਓ ਫਿਰ।
ਵੈਲਡ ਕਰਕੇ। ਉਹ ਕਹਿੰਦਾ ਖੋਲੋ ਭੱਠੀ ਨੂੰ ਲੈ 10 ਟਰੈਕਟਰ ਦੀ ਭੱਠੀ ਖੋਲੋ ਕਹਿੰਦਾ।
ਲੈ।
5-400 ਰੁਪਏ ਬਣਾ ਕੇ ਭੇਜਣਾ ਤਾਂ ਉਹਨੇ।
ਆਹ
ਇੱਥੇ ਚਾਚੇ ਨੇ ਰੁਪਈਆ ਵੀ ਨਹੀਂ ਕਹਿੰਦਾ ਜਹਾਜ਼।
ਆਹ ਫਿਰ
ਉਹ ਫਿਰ ਆਪਣੇ ਬੰਦੇ ਦਾ ਫਰਕ
ਫੇਰ ਉਹਨੂੰ ਨਟ ਲਾਇਆ ਉੱਪਰ ਵੈਲਡ ਕਰਿਆ ਨਟ ਖੋਲਤਾ ਬਸ।
ਪਰ ਇੱਕ ਗੱਲ ਆ ਚਾਚੇ ਜਦ ਮਰਜੀ ਆ ਜਾਓ ਕਦੇ ਜਵਾਬ ਨਹੀਂ ਦੇਣਾ ਇਹਨੇ ਕੰਮ ਛੱਡ ਕੇ ਜਦੇ।
ਇਹਨੂੰ ਵੈਲਡ ਕਰਾਉਣਾ ਪੈਣਾ ਮਾਰੇ ਵੈਲਡ ਕਰਾ ਇਹਨੂੰ।
ਬੱਚੇ ਉਹਨੂੰ ਰੜ ਮਾਰ ਦੇਣੀ ਪੂਰੀ।
ਆ ਲਈ
ਤਾਂ ਇੱਕ ਹੁੰਦਾ।
ਦੱਲੀ ਦੇ ਦਿੱਤਾ ਤੇਰਾ ਉਹੀ ਕਹਿੰਦਾ ਮੈਂ।
ਆ ਲੈ ਆ ਮੁੱਚ ਵੀ ਗਈ।
ਮੈਂ ਉਦਣ ਹੱਥ ਵੀ ਨੂੰ ਪਹਿਲਾਂ ਹੀ ਕਿਹਾ ਤਾ
ਹਲ ਹਾਂ ਹਲਕੀ ਆ ਇਹ।
ਓਏ ਇੰਨੀ ਮੋਟੀ ਆ।
ਉਹ ਦਿਖਦੀ ਉਹ ਮੋਟੀ ਆ ਹਲਕੀ ਆ ਬਸ
ਮੋਟੀ ਬਾਈ ਮਟਾਈ ਆ। ਜੋ ਦਿਖਦਾ ਉਹ ਹੁੰਦਾ ਨਹੀਂ ਜੋ ਹੁੰਦਾ ਉਹ ਦਿਖਦਾ ਨਹੀਂ
ਜਾਨ ਨਹੀਂ ਹੈਗੀ ਲੋਹੇ 'ਚ।
ਹਾਂ ਜਾਨ ਨਹੀਂ ਹੈਗੀ।
ਹਲਕਾ
ਚੱਕਿਆ ਗਿਆ ਇਹ ਜਾ
ਉਸ ਵੀ ਨਹੀਂ ਲੇਜ਼ਰ ਪਰ ਚੱਲਿਆ। ਹੋਰ ਕਿਆ ਚੱਕਣਾ
ਉਹ ਇਧਰ ਹੈ ਨਾ ਉਹ ਕਰੇ ਨਾ।
ਕਿੰਨੇ ਗੱਲ ਕਿਆ ਚੱਕਿਆ ਇਹ ਜਾ
ਇੱਕ ਦਿਨ ਬੂਟੇ ਬੂਟੇ ਪੱਟੇ
ਕਿਆ
ਬਾ ਉੱਥੇ ਹੀ ਹੋਇਆ ਵੇ।
ਆ ਮੁੱਚ ਵੀ ਗਈ।
ਬੂਟਿਆਂ 'ਚ ਹੋਇਆ
ਉਹ ਮੁਝੇ ਨਹੀਂ ਜੇ ਨਾ ਇਹ ਮੇਰੀ ਗੱਲ ਸੁਣ ਲੈ ਜਦ ਇਹ ਕੰਪਿਊਟਰ ਕਰਾ ਨੂੰ ਦਮ ਦਿੰਦੇ ਆਏ।
ਹੂੰ
ਉੱਥੇ ਯਾਦ ਹੁੰਦੀ ਆ ਇਹ ਮਜੋੜ
ਦਮ ਤਾਂ ਦੇਣਾ ਹੀ ਨਹੀਂ ਇਹ ਤਾਂ ਲਾਉਂਦੇ ਨਹੀਂ।
ਇਹ ਥੋੜਾ ਲੱਗਦੀ ਆ।
ਉਹ ਜਿੱਦਾਂ ਉਹਦੀ ਪ- ਪੱਟਿਆ ਤੂੰ ਤੇ ਪੱਟਿਆ ਉਦਣ ਆ ਇਹ।
ਇਹ ਤਾਂ ਇੰਨੀ ਕੁ ਵੀ ਨਹੀਂ ਲੱਗਣੀ
ਕੰਪਿਊਟਰ ਨਾਲ ਨਹੀਂ ਹੋਇਆ ਇਹ ਕੰਪਿਊਟਰ ਕਰਾ ਨਾਲ ਹੋਇਆ।
ਫੇ ਹੋਰ ਉਹ ਨਹੀਂ ਨਹੀਂ ਨਹੀਂ
ਉਹ ਯਾਰ ਕੰਪਿਊਟਰ ਕਰਾ ਆ ਦਬੋ ਦਬਾਤੀ ਉਹਨੇ। ਹੱਦ ਹੋ ਗਈ।
ਤੇ ਉਹਨੇ ਥੋੜਾ ਲਾਈ ਇਹ।
ਕੰਪਿਊਟਰ ਕੰਪਿਊਟਰ ਕਰਾਉਣ ਤੋਂ ਕੰਮੇ ਨਹੀਂ ਪਿਆ।
ਮੇਰੀ ਗੱਲ ਸੁਣ ਲੈ। ਆਹ ਨਾ ਉਹਨੂੰ ਉਹਨੂੰ ਨਹੀਂ ਕਰੀ ਇਹ।
ਤੈਨੂੰ ਨਹੀਂ ਪਤਾ ਬਾਈ
ਉਹਨੂੰ ਉਹਦਾ ਟੋਜਨ ਤਾਂ ਉਰੇ ਪਾਇਆ ਹੁੱਕ ਜੀ ਇਹਨੂੰ ਥੋੜਾ
ਔਰ
ਉਹ ਪਾ ਗਿਆ ਡਰਾਵਾ ਲਾ ਲਈ
ਫਿਰ ਇਹਨੂੰ ਹੋਇਆ ਗਿਆ ਉਹਨੇ ਗੈ ਲਾਤੀ
ਉਹਨੇ
ਹੋਣੀ ਉਹਨੇ
ਹੋਣੀ
ਡਰਾਵਾ ਲਾ ਲਈ ਹੋਣੀ ਨਾ ਨਾਲ ਜ਼ੋਰ ਮਾਰਨ ਨੂੰ।
ਜ਼ੋਰ ਮਰਾਉਣ ਨੂੰ
ਵਾਈ ਤੂੰ ਤਾਂ ਜਦੇ ਕੱਢ ਕੇ ਰੱਖਤਾ
ਬਾਬੇ ਉਹ ਉਹ ਕਹਿਣਾ ਬਾਬਾ ਹਾਂ ਹਲਕਾ ਲੋਹਾ ਇਹ।
ਫੇ ਹੋਇਆ ਗਿਆ ਇਹਨੂੰ? ਲੈ ਆਏ ਐਡੀ ਮੋਟੀ ਮੁੱਚ ਗਈ ਦੱਸ।
ਲੇਜ਼ਰ ਕਹਿੰਦਾ ਕਿੰਨਾ ਹੈਗਾ? ਮੂਹਰੇ ਬੰਦਾ ਦੋ ਚੱਕ ਦੂੰਗੇ
ਇਹਦੀ ਤਾਂ ਇੰਨੀ ਕਪੈਸਿਟੀ ਲੈ ਜਾ ਉੱਪਰ ਚੱਕ ਦੇਵੇ 28 ਕੁਇੰਟਲ ਦਾ ਤਾਂ ਨਹੀਂ ਹੈਗਾ ਉਹ।
ਹਾਂ
ਆਹੋ ਅਸਲ ਜਾਊਗਾ ਤਾਂ ਬਾਈ ਉਹ।
ਇਹਦੀ 28 ਕੁਇੰਟਲ ਕਪੈਸਿਟੀ ਆ।
8 ਕੁਇੰਟਲ ਦਾ ਉਹ।
ਹਾਂ ਫੇਰ ਇਹਨੂੰ ਤਾਂ ਉੱਪਰ ਚੱਕ ਦੇਵੇ ਆਏ ਇਹ ਘੁਮਾ ਕੇ।
ਪਰ ਫਿਰ ਡਰਾਵਾ ਚ ਮੈਂ ਉਦਣੇ ਕਿਹਾ ਤਾਂ ਜਿੱਦਣ ਲੈਣ ਗਏ ਆ ਟਰੈਕਟਰ
ਉਹ ਡਰਾਵਾ ਤਾਂ ਕੁਛ
ਮੋਟੀ ਦੇਖ ਲੈ ਕਿੰਨੀ ਹੈ ਲੈ। ਆਈ 1.5 ਇੰਚੀ ਹੋਣੀ 2 ਇੰਚੀ।
ਚੱਲ ਚਾਚੇ ਨਾਲ ਕੋਲ ਪਈਆਂ ਏ ਡਰਾਵਲਾਂ ਦਾ ਉਹੀ ਹਿਸਾਬ ਜਾਣਾ ਉਹਦਾ ਮੈਂ
ਨਰਮ ਲੋਹੇ ਦੀ ਹੋਊਗੀ ਨਰਮ ਦੀ
ਤੇਰੀ ਪੇਂਟ ਡਰਾਵਾ ਲਾ।
ਹਾਂ ਬਥੇਰੀਆਂ ਪਈਆਂ
ਸਰਤ ਜਾਣਾ ਉਹ ਗੱਲ ਆ ਵੀ ਇੰਨਾ ਪੈਸਾ ਲਾਇਆ ਵਾ ਨਾਲ ਜਿਹੜੀ ਦਿੱਤੀ ਆ ਉਹ ਮਜ਼ਬੂਤੀ ਚ ਨਹੀਂ ਹੈ ਦੇਸੀ ਆ
ਨਹੀਂ ਇਹ ਦੇਸੀ ਇਹ ਮੈਂ ਪਹਿਲੇ ਦਿਨ ਚਾਚੇ ਕਿਹਾ ਕਿ ਨਹੀਂ ਤੈਨੂੰ?
ਨਾ 12 ਲੱਖ ਰੁਪਏ ਚ ਨਾ ਹੁੱਕ ਚੰਗੀ ਆ ਨਾ
ਕਹਿਆ ਤਾਂ ਇਹਨਾਂ ਕਹਿੰਦਾ ਨਰਮ ਹੋਊਗੀ ਇਹ।
ਨਾ ਡਰਾ
ਡਰਾਈਵਰ ਚੰਗੀ ਆ।
ਹੁੱਕ ਦਾ ਤਾਂ ਬਈ ਅਸੀਂ ਕਹਿੰਦੇ ਵੀ ਹੁੱਕ ਵਧੀਆ ਆਉਣੀ ਚਾਹੀਦੀ ਆ ਕਿ ਟਰੈਕਟਰ ਵਧੀਆ।
ਬਟ ਟਰੈਕਟਰ ਟਰੈਕਟਰ ਚੰਗਾ ਵਾ ਇੱਕ ਟਰੈਕਟਰ ਚੰਗਾ
ਵਾ ਟਰੈਕਟਰ ਚੰਗਾ
ਟਰੈਕਟਰ ਦੀ ਟਰੈਕਟਰ ਟਰੈਕਟਰ ਹੈਗਾ ਸਿਫਤ ਕਰਨ ਜੋਗਾ।
ਹਾਂ
ਕੰਪਨੀ ਵਾਲੇ ਨਾ ਇਹ ਚੀਜ਼ ਬਣਾ ਕੇ ਕੰਪਨੀ ਵਾਲੇ ਰੋਣ ਲੱਗ ਜਾਂਦੇ ਆ।
ਜਿਹੜੀ ਇਹ ਹੁੱਕ ਪਰ ਆ ਕੇ ਨਾ ਚੀਜ਼ਾਂ ਪਾ ਕੇ ਡਾਊਨ ਹੋ ਜਾਂਦੇ ਆ ਹਾਂ ਆਹ ਹੁੱਕ ਪਰ ਹੁਣ ਦੇਖ ਤੂੰ ਹੋਰ।
ਕਿੰਨੇ ਕੁ ਗੱਲ ਆ ਕਿੰਨੇ ਕੁ ਦੀ ਗੱਲ ਆ ਇਹ? ਚਲ ਜ਼ਿਮੀਂਦਾਰ ਤੋਂ ਹੀ ਪੈਸੇ ਲੈ ਲਵੇ। ਅਬ ਜ਼ਿਮੀਂਦਾਰ ਨੂੰ ਨਹੀਂ ਦੁੱਗਣੇ ਫਿਰ ਇਕੱਠੇ ਲੱਤੇ ਹਾਂ
5000 ਰੁਪਏ ਦੇ ਦੋ ਆਈਟਮਾਂ ਹੈ ਨਹੀਂ। 4000 ਤੇ ਇਹਨਾਂ ਕੋਲ ਲੱਗਿਆ ਵੀ ਹੋਊਗਾ ਤਿੰਨ ਪੰਜ ਹੋਰ ਲੱਗ ਜੂਗੇ ਆ ਕਿੱਥੇ ਮਚੋਤੀ
ਲੱਗਿਆ ਜਿਹੜੀ ਯਾਰ ਹਲਕੀ ਬਣਾਈ ਆ, ਉਹ ਵੀ ਤਾਂ ਬਣਾਈ ਵੀ ਉਹ ਆ।
ਬਸ ਪੁੱਛ ਨਾ ਕੁਛ
ਦੱਸ ਅੱਜ ਤਾਂ ਜੱਦੇ ਗਾਹ ਪਾਉਣ ਲੱਗੇ ਵੇ ਤਾਂ
ਹਾਂ
ਉਹ ਚੱਲ ਤਾਂ ਕਿਆ ਹੋਗਾ ਮੁੱਕ ਜੇ ਕਰਦੀਆਂ ਚੀਜ਼ਾਂ।
ਵੈਲਡ ਕਰਾ ਲਿਆ ਆ।
ਹਾਂ ਲੈ ਪਾ ਦੋ ਪਹਿਲਾਂ ਉਰੇ।
ਹੁਣ ਤੂੰ ਭਾਈ ਹੈ ਹੁਣ ਤੇ ਬੰਦਾ ਜਾਂ ਮਰਜ਼ੀ ਕੱਢ ਲੈ ਨਹੀਂ ਸਾਲਾ ਦੂਰ ਆ ਕੰਮ ਸਪਰੇ ਮਾਰਾਂਗੇ ਫਿਰ ਰੰਗ ਇੱਕ ਜਾ ਹੋ ਜੂਗਾ ਇਹਦਾ।
ਹੁਣ ਸਪਰੇਅ ਲਿਆ ਕੇ ਮਾਰ ਦੋ ਇਹਨੂੰ। ਇਹਨੂੰ ਐ ਚੰਗੀ ਤਰ੍ਹਾਂ ਰਗੜ ਕੇ ਨਾ ਫੇਰ ਸਪਰੇਅ ਮਾਰ ਦੋ ਇਹਨਾਂ ਪਾ ਦੇ ਆ ਪਈਆਂ
ਲੈ
ਚੱਲ ਪੰਮੇ ਭਾਈ ਚੱਲੀਏ ਫਿਰ ਆਪਾਂ। ਹੋਰ ਭਾਈ ਜਾ ਇੱਥੇ ਰੋਟੀ ਤਿਆਰ ਹੈ ਬਣਾ ਲਾ ਵੀਰੇ। ਇਹ ਵੀ ਸਾਡਾ ਉਸਤਾਦ ਆ ਬਾਈ
ਉਹ ਨਾ ਮੈਂ ਉੱਥੇ ਖੇਤ 'ਚ ਗਿਆ ਤਾਂ ਉਧਰੋਂ ਪਰਸੋਂ ਚ ਉੱਥੇ ਲੇਜ਼ਰ ਮਾਰਿਆ ਜਿੱਦਣ ਉਹ ਖੇਤ ਉੱਚਾ ਨਹੀਂ ਮਾਰਦਾ ਲੇਵੜ ਥੱਲੇ ਵੀ ਛੱਡੀ ਵੀ ਦੀ ਜਾਂ ਟਰੈਕਟਰ ਚੜ੍ਹਿਆ ਉਹ ਲੇਜ਼ਰ ਨਾਲ ਲੱਗ ਗਈ ਪਿੱਛੇ
ਲੈ ਪਾ ਦੇ।
ਯਾਰ ਫਿਰ ਵੀ 8 ਕੁਇੰਟਲ ਵੀ ਨਹੀਂ ਵਜਨ ਚੱਕ ਸਕੀ ਯਾਰ।
ਉਹ ਫਿਰ ਬੋਦੀ ਹੋਣੀ ਆ ਇਹ ਕੰਪਨੀ ਦੇ ਫਿਰ ਤੁਹਾਨੂੰ ਪਤਾ ਹੀ ਆ
ਬਾਕੀ ਹੋਰ ਕੋਈ ਕੱਚ ਨਹੀਂ। ਇਹ ਕਹਿੰਦਾ ਭਾਈ ਲੇਜ਼ਰ ਨਾ ਹੋਈ ਹੈ ਪੰਮੇ ਭਾਈ।
ਇਹ ਠੀਕ ਆ ਹੁਣ?
ਕਹਿੰਦਾ ਇਹ ਕਹਿੰਦਾ ਵੀ ਉਹ ਚਾਂਦਾ ਦਾ ਵੱਟ ਪਰ ਉੱਚਾ ਹੋ ਗਿਆ ਟਰੈਕਟਰ ਮੂਹਰੇ ਨੀਵਾਂ ਹੋ ਗਿਆ ਪਿੱਛੇ ਦੇ ਉੱਚਾ ਹੋ ਗਿਆ ਉਹ ਲੱਗ ਗਈ ਮਾਂ ਤਾਂ ਹੋਈ ਆ।
ਲੇਜ਼ਰ ਨਾਲ ਮੈਂ ਕਹਿੰਦਾ ਵੀ ਲੇਜ਼ਰ ਦਾ ਰੰਗ ਕਿਆ ਠੀਕ ਆ ਹੁਣ? ਹਾਂਜੀ। ਹੁਣ ਫ- ਜਾਂ ਮਰਜ਼ੀ ਖੋਲ ਲਾ ਨਹੀਂ ਫਿਰ ਨਾਲ ਔਖਾ ਲੱਗਦਾ ਤਾ ਕੰਮ। ਹੈ ਕਿ ਨਹੀਂ? ਇਹਦਾ ਖੋਲਣੀ ਪੈਣੀ ਆ ਪਾਉਣੀ ਪੈਣੀ ਹੁੱਕ।
ਅੜਦੀ ਦੀ
ਨਾਲੇ ਹਿਲਦੀ ਨਹੀਂ ਬੰਮੇ ਪਹਿਲਾਂ ਇਹ। ਲੈ ਹੁਣ ਹਿੱਲਣ ਲੱਗ ਗਈ।
ਗੰਨੇ ਦੇ ਪਾ ਦੇਣੀ ਪਲੇਟ
ਹੁਣ ਪਾਇਲੀ ਪਲੇ ਗੰਨੇ ਨੇ ਪਾ ਦੇਣੀ ਮਾੜੀ ਮੋਟੀ। ਠੀਕ ਆ। ਚੱਲ ਫਿਰ ਚੱਲੀਏ ਕੱਖਾਂ ਨੂੰ। ਕੱਖ ਵੱਢਣੇ ਆ ਜੇ।
ਚੱਲ ਚੱਲੀ ਚੱਲੀਏ।
ਚੱਲੀਏ।
ਕੱਢ ਦਲੀਏ
ਇਹਦੇ ਕੋ ਖੜਨਾ ਆ ਆ ਗਿਆ ਆ ਰਾਤ ਕੰਮ ਲੋਟ ਆ ਗਿਆ ਤਾਂ ਸਾਲਿਆ ਅੱਜ ਪਤਾ ਨਹੀਂ ਕਿੱਧਰ ਰਿਹਾ।
ਠੀਕ ਆ ਲਾ ਬਣਾਈ ਆ ਫਾਇਦਾ ਹੁੰਦਾ ਚੱਕ ਲੈ ਮੋਟਰਸਾਈਕਲ ਚੱਕ ਲੈ ਉਹ ਮੋਟਰਸਾਈਕਲ ਚੱਕ ਲੈ ਇੱਥੇ ਅੱਗੇ ਉਹ ਖੜਾ ਤੇਰਾ ਮੋਟਰਸਾਈਕਲ ਮੂਹਰੇ।
ਆ
ਨਹੀਂ ਬੈਠਾ ਜਾ।
ਹੋ ਗਈ ਠੀਕ ਹੈ ਐ ਕੀ ਕਰਤੀ ਬਾਈ। ਤਾਂ ਹੀ ਤਾਂ ਥਾੜੇ ਪਾ ਨੂੰ ਆਉਂਦੇ ਸੀ। ਕਿੱਥੇ ਉੱਥੀ ਇਹਦਾ ਇਲਾਜ ਹੋਣਾ ਹੈ। ਪੱਟੇ ਬਗੈਰੇ ਸਰ ਗਿਆ। ਨਹੀਂ ਤਾਂ ਪਟਾਸ ਨਹੀਂ ਚੱਲਦੀ ਹੁਣ।
ਚੱਕ ਦਾ ਕੰਮ ਹੈ। ਬਹੁਤ ਚਾ ਕੰਮ ਆਤਾ ਨਾ।
ਚੱਲਦਾ ਕੰਮ। ਗੇਟ ਚ ਲਾਤਾ।
ਹੂੰ।
ਕੱਲ੍ਹ ਨੂੰ ਪਰਸੋਂ ਨੂੰ ਸਿਰੇ ਲਾ ਦੂ।
ਦੋ ਦਿਨ ਚ ਹਾਂ।
ਹੂੰ
ਦੋ ਦਿਨ ਹੋਰ ਆ ਬਸ ਮੈਂ ਕਹਿੰਦਾ। ਲਪਾਈ ਤੇ ਬਿਨਾ ਮੈਂ ਕਹਿੰਦਾ। ਲਪਾਈ ਤੇ ਲਪਾਈ ਨੂੰ ਟਾਈਮ ਲੱਗੂਗਾ।
ਲਬਾਈ ਹੋਣੀ ਆ
ਵਿੱਚ ਮਿੱਟੀ ਪਵਾ ਦੇ ਕੱਲ੍ਹ ਨੂੰ।
ਇਹਦੇ ਵਿੱਚ। ਮਿਸਤਰੀ ਆਊਂ ਆਪ। ਉਹਦੇ ਲਈ ਠੀਕ ਤਾਂ ਹੋਣਾ ਫਰਸ਼ ਲਾ ਕੇ ਦੇਣ ਦਾ।
ਮਿੱਟੀ ਦਾ ਪਾਣੀ ਬਣੀ ਆਪ।
ਮਿੱਟੀ ਦਾ ਤੈਨੂੰ ਪਾਉਣੀ ਪੈਣੀ ਯਾਰ ਜਾਂ ਹੁਣ ਫਰਸ਼ ਤੋਂ ਕਾਹਦੇ ਕੋਲ ਲਾਉਂਗਾ? ਮਿੱਟੀ ਪਾ ਕੇ ਹੀ ਲਾਉਂਗਾ ਉਹ ਫਰਸ਼।
ਚਲੋ। ਮਿੱਟੀ ਤਾਂ ਬਾਈ ਪਤਾ ਨਹੀਂ ਤੁਹਾਡੀ ਕੀ ਗੱਲ ਆ ਪਰ ਫਰਸ਼ ਤਾਂ ਮ- ਮਿੱਟੀ ਤਾਂ ਹੀ ਪਾਉਣੀ ਆ ਉੱਚਾ ਤਾਂ ਹੀ ਕਹਿ ਦੇਣਾ ਉਹਨੂੰ। ਹੁਣ ਤੂੰ ਮਿੱਟੀ ਕਿੱਥੇ ਪਾਉਂਗਾ?
ਆ ਦੇਖ ਆ ਬਾਲਣ ਉਰੇ ਸਾਰਾ।
ਬ- ਮਿੱਟੀ ਕਹੀਆਂ ਨਾਲ?
ਅਹ ਇੱਥੇ ਨੂੰ ਕਰਾਹ ਨਾਲ ਕੋਲ ਕਰਕੇ ਪਾ ਦਾਂਗੇ।
ਕਹੀਆਂ ਗਹਿਲੇ ਪਊਗੀ ਫਿਰ।
ਹੂੰ।
ਜਾਂ ਤਾਂ ਥੱਲੇ ਗੱਲ ਪੈਣੀ ਆ ਫਿਰ।
ਹੂੰ।
ਜਾਂ ਫਿਰ ਰੋਕ ਲੈਂਦਾ ਇਹਨੇ ਇਹਨੂੰ ਆ ਮੇਸੇ ਦੋ ਦਿਨ।
ਨਹੀਂ ਉਹ ਤਾਂ ਨਾਲ ਦੀ ਨਾਲ ਹੋ ਜਾਣਾ ਕੰਮ।
ਜੇ ਜੇ ਰੋਕ ਲੈਂਦਾ ਫਿਰ ਟਰੈਕਟਰ ਕਾ ਖਿੱਚ ਕੇ ਪੈਣੀ ਸੀ ਹਿੰਮਤ ਕਾ ਫਿਰ।
ਥੋੜੀ ਪੈਣੀ ਆ ਪਾ ਦੇਣੀ
ਹੁਣ ਆਏ ਆ ਅੰਦਰ ਮਿੱਟੀ ਉਹ ਉੱਚਾ ਜ਼ਿਆਦਾ ਨਾ।
ਨਹੀਂ ਜਿਵੇਂ ਉਹ ਉੱਥੇ ਨੂੰ ਪੈ ਜਾਣਾ
ਲੈ ਇੱਕ ਦਿਨ ਚ ਪਾ ਦੇਣੀ ਦੋ ਬੰਦਿਆਂ ਨੇ ਆਰਾਮਦਾਰੀ ਗੱਲ ਸਾਰੇ ਪਾਸੇ।
ਠੀਕ ਹੈ ਜੀ।
ਇੱਥੇ ਦੀ ਪਾਉਣੀ ਜਾ ਕੇ ਆਹੀ।
ਆਹ ਆ ਬਾਲਣਾ ਯਾਰ ਆਹ ਸਾਰਾ ਏਰੀਆ ਬਾਲਣਾ ਇੱਥੋਂ ਚਾਹੇ ਮਾੜਾ ਮੋਟਾ ਨੀਵਾਂ ਵੀ ਹੋ ਗਿਆ ਕੋਈ ਚੱਕਰ ਨਹੀਂ ਉੱਚਾ ਹੋਣਾ ਨਾ ਇੱਧਰ ਵੀ
ਇੱਧਰ ਹੀ ਪੈਣੀ ਸਾ- ਸਾਰਾ ਪਾ ਸਾਰਾ ਬਾਹ ਕੇ ਆ ਉਰੇ ਮਿੱਟੀ ਜਿੱਥੇ ਤੇਰਾ ਚਵੱਚਾ ਬਣਨਾ ਤੇਰਾ ਉਹ ਵੀ ਉੱਚਾ ਹੋਣਾ।
ਉਹ ਆਹੋ ਵੀ ਇੱਥੇ ਤੇ ਖਿੱਚ ਹੋ ਜੂ ਆਹ ਨੀਵਾਂ ਹੋ ਜੂ ਜਾਂ ਬੂਟੇ ਪੱਟੂਗੇ ਫੇਰ ਉੱਚਾ ਹੋ ਜੂ ਆਹ
ਹਾਂ ਕਰਾਹ ਹੋ ਜਾਣਾ ਸਾਰਾ।
ਉਹ ਉੱਥੇ ਉੱਥੇ ਬਣਨਾ ਤੇਰਾ ਬੱਚਾ ਦੇਖ ਲਾ।
ਪਾਸਾ ਨੀਵਾਂ ਕਰ ਲਈ ਇੱਕ ਸਾਈਡ ਬਾਕੀ ਬਹੁਤਾ ਛੱਡ ਲਈ।
ਇਹ ਸਿਰ ਤੱਕ ਕਿ ਕਿਆ ਤੇਰਾ ਬਾਹ ਹੋਣਾ ਹੈ ਦੋ ਗਿਆਰੇ ਤਾਂ ਮਿੱਟੀ ਆਉਣੀ ਇੱਥੇ ਤਾਂ।
ਹਾਂ ਹਾਂ
ਮਿੱਟੀ ਬਹੁਤ ਮਿੱਟੀ ਬਹੁਤ ਪੈਣੀ ਹੈ। ਉਰੇ ਤੱਕ ਇਹਦਾ ਉਰੇ ਤੱਕ ਭਰਤ ਪੈ ਲਾ ਦੂਰ ਤੱਕ ਪੈਣਾ ਲਾ। ਜੇ ਆਹ ਛੱਡ ਲੈਣਾ ਉਰੇ ਤੱਕ ਹੀ ਲਾ ਲਾ ਇਹ ਤੱਕ ਬੂਟੇ ਤੱਕ।
ਆਹੋ ਇੱਥੇ ਆਏ ਪਾਉਣਾ ਤਾਂ ਪੈਣਾ ਦੁਆਲੇ।
ਹਾਂ ਇਹ ਇਹ ਤਾਂ ਪੂਰਾ ਕਰਨਾ ਹੀ ਪੈਣਾ ਚਾਹੇ ਐਂ ਕਰ ਐਂ ਕਰ ਚਾਹੇ ਟ- ਟੇਪ ਕਰ ਲਈ ਚਾਹੇ।
ਇਹ ਕਿਹੜਾ ਦਰਖਤ ਆ ਬਾਈ?
ਇਹ ਹੈਗਾ ਲੀਚੀ ਦਾ।
ਕੋਠੀ ਬਣਾਤੀ ਕੋਠੀ ਅੱਜ।
ਭੈਣ ਤੇ ਖਤਮ ਹੋ ਗਈ ਆ।
ਆਹ ਪਈ ਆ ਖਾਸੀ ਆਲੇ ਦੁਆਲੇ ਸੱਟੀ ਵੀ ਆ।
ਦੋ ਤਿੰਨ ਹਜ਼ਾਰ ਇੱਟ ਹੋਰ ਹੋਊ।
ਦੋ ਕੁ ਹਜ਼ਾਰ।
ਉਹ ਤੇ ਬੱਚੇ ਚੂਚੇ ਵਾਸਤੇ।
ਉਹ ਬੱਲੇ ਬੱਲੇ ਸ਼ਾਬਾਸ਼।
ਤੇ ਕਰ ਅਮਨਦੀਪ।
ਅਮਨਦੀਪ ਹੁਣ ਆ ਤਾਂ ਜਾਵੇ ਡਿਊਟੀ ਤੇ।
ਆਇਆ ਨਹੀਂ ਜਾ।
ਨਹੀਂ ਮੈਂ ਵੱਢਣ ਲੱਗਿਆ ਤਾਂ ਹੁਣ ਬਸ ਅੱਬਾ ਕ ਵੱਢਿਆ ਹਲੇ।
ਠੀਕ ਹੈ ਜੀ
ਉਧਰ ਵੱਡੇ
ਆਹ ਲਾ ਲਾ ਚਾਚੇ ਇਹਨੂੰ ਵੱਢ।
ਕੀ?
ਕਿਆ ਇਹਨੂੰ ਲੈ ਚੱਲੀਏ? ਮੈਂ ਕਹਿੰਦਾ ਵੀ ਇੱਥੇ ਤੇ ਆ ਬਾਹ ਕੇ ਆ ਸਾਰੀ ਉਰੇ ਤੇ ਨੇੜੇ ਤੇੜੇ ਤੇ ਮਿੱਟੀ ਕੋਲ ਨੂੰ ਕਰ ਲੂੰਗੇ। ਆ ਸਾਰਾ।
ਮਿੱਟੀ ਖਾਸੀ ਪੈਣੀ ਬਾਈ ਇਹਦੇ 'ਚ ਵੀ ਪੈਣੀ ਮਿੱਟੀ ਖਾਸੀ
ਮਿੱਟੀ ਖਾ ਬਹੁਤ ਪੈਣੀ ਮਿੱਟੀ ਯਾਰ।
ਹੈ
ਬਹੁਤ ਮਿੱਟੀ ਪੈਣੀ ਬਹੁਤ।
ਤੜੇ ਤੱਕ ਮਿੱਟੀ ਪੈਣੀ ਆ
ਯਾਰ ਕਿੰਨੀਆਂ ਚਾਰ ਟਰਾਲੀਆਂ ਪੈ ਜੂ
ਉਹ ਕਿਤੇ ਨਹੀਂ ਦੋ ਬਾਨੇ ਮੈਂ ਦੋ ਤਿੰਨ ਟਾਈਲਾਂ ਗਿਰਨੀ ਆ ਕਿੰਨੀ ਕਿੰਨੀ ਆ
ਸਾਈਡਾਂ ਤਾਂ ਨਹੀਂ ਲੋੜ ਗਿਰਨੇ ਦੀ।
ਲਾਉਣੀ ਆ ਸਾਈਡਾਂ ਵੀ
ਲਾਉਣੀ ਪੈਣੀ ਆ। ਕਰਾਹ ਨਾਲ ਆ ਪਾ ਲੈਣਾ ਆਪਾਂ ਨੇ ਕਰਾਹ ਨਾਲ ਕੋਲ ਕਰ ਲੈਣੀ ਮਿੱਟੀ
ਉਹ ਬਾਈ ਮੇਰੀ ਹੁਣ ਗੱਲ ਚਬੱਚਾ ਚਬੱਚਾ ਤੇਰਾ ਉਹ- ਚਬੱਚਾ ਉੱਥੇ ਬਣਨਾ ਉਹ ਉੱਪਰ ਯਾਰ।
ਉਹ ਬਾਈ ਤੂੰ ਜਿੱਥੇ ਤੱਕ ਰੱਖੂੰਗਾ ਗਰਾਊਂਡ ਉਨੀ ਮਿੱਟੀ ਤਾਂ ਲਾਉਂਗਾ ਹੀ ਆਲੇ
ਫੇ ਉਹ ਤੇ ਉਹ ਤੱਕ ਮਿ- ਮਿੱਟੀ ਪੈਣੀ ਆ।
ਤੇ ਬੱਚਾ ਇੰਨਾ ਉੱਚਾ ਥੋੜਾ ਬਣਾਉਣਾ ਗੱਗੇ
ਦੁਆਲੇ
ਜੇ ਇਹਦੇ ਇਹਦੇ ਨਾਲ ਤਾਂ ਰੱਖਣੀ ਪੈਣਾ ਤੈਨੂੰ ਯਾਰ।
ਖੇਤ ਨਾਲੋਂ ਫੁੱਟ ਕੁ ਉੱਚਾ ਬਣਾਉਣਾ ਬਸ।
ਇਹਦੇ ਇਹ ਤਾਂ ਜ਼ਿਆਦਾ ਏ ਫੇਰ ਤਾਂ ਬਹੁਤ ਉੱਚਾ ਹੋ ਜਾਣਾ ਜ਼ਿਆਦਾ ਹੋ ਜਾਣਾ।
ਇਹਦੇ ਨਾਲੋਂ ਫੁੱਟ ਉੱਚਾ ਚੱਕ ਲਈ ਖੇਤ ਨਾਲੋਂ ਫਿਰ ਤਾਂ ਬਹੁਤ ਉੱਚਾ ਬੱਚਾ ਹੋ ਜਾਣਾ ਫਿਰ ਤਾਂ ਇੰਨਾ ਉੱਚਾ ਚਲੇ ਜਾਣਾ ਉਹਨੇ। ਜਿਹਦੇ ਬਰਾਬਰ ਚੱਕਿਆ।
ਉਹ ਤਾਂ ਵੱਟਿਆ ਕਿ ਨਹੀਂ ਇਹਦਾ
ਮੈਂ ਤਾਂ ਲੱਗਿਆ ਦਾ ਯਾਰ ਇੱਕ ਥੱਬਾ ਵੱਢਿਆ ਹੋਊ
ਨਹੀਂ ਚਾਹੀਦਾ ਯਾਰ ਫੇਰ ਤਾਂ ਔਖਾ ਹੋਣਾ ਕੰਮ।
ਕਿਆ ਕਹਿੰਦਾ?
ਉਹ ਇੱਧਰ ਆ ਜਾ ਤੇਰੇ ਸੱਟ ਵੱਜਣੀ।
ਕਿਆ ਕਹਿੰਦਾ ਤੂੰ?
ਫੇਰ ਜਿੱਥੇ ਹੋਣਾ ਮੇਰੀ ਸੁਣ ਗੱਲ ਜਿੱਥੇ ਹੋਣਾ ਤੇਰਾ ਫੇਰ ਉਹ ਉੱਥੀ ਦੇ ਵਿੱਚ ਬੱਚਾ ਪਾ ਲਾ।
ਹਾਂ
ਹਾਂ ਉੱਥੀ ਤੇ ਪੈਣਾ।
ਫੇਰ ਉਰੇ ਰਹਿਣ ਦੇ ਉਹ ਪ- ਫਿਰ ਮ- ਮ- ਉਹ ਪਾਉਂਗਾ ਉਰੇ ਉਰੇ ਮ- ਪਾਉਂਗਾ ਮਿੱਟੀ ਦੀ ਨਾਲ ਤੂੰ।
ਉਹ ਮਿੱਟੀ ਤਾਂ ਲਾਉਣੀ ਪੈਣੀ ਗੱਗੇ ਯਾਰ।
ਫਿਰ ਬੱਚੇ ਦੇ ਬਾਅਦ ਮਿੱਟੀ ਆਣੀ ਫਿਰ ਤੇਰੀ।
ਉਹ ਨਹੀਂ ਵੀ ਨਾਲ ਮਾੜੀ ਜਿਹੀ ਮਿੱਟੀ ਖੇ ਇਹਦੇ ਨਾਲ ਤਾਂ ਲਾਉਣੀ ਪੈਣੀ ਹੈ ਨਾ
ਕਰੀ ਮੈਂ ਕਹਿੰਦਾ ਕਮਰੇ ਨੂੰ ਸਾਲੇ ਇੱਕ ਫਸਟ ਸਟੈਪ ਰੱਖੇ ਪੌੜੀ ਵਾਲਾ।
ਉਹ ਰੱਖੂਗੇ।
ਚੜਨੇ ਨੂੰ ਕਮਰੇ ਨੂੰ ਨੀਵਾਂ
ਭਰਦਾ ਬਹੁਤ ਆ ਯਾਰ।
ਕਮਰੇ ਨੂੰ ਤਾਂ ਸਟੈਪ ਰੱਖਾਂਗੇ।
ਪਰ ਤੇ ਬਹੁਤ ਪੈਣਾ।
ਇਹਨੂੰ ਥੋੜਾ ਜਿਹਾ ਡਾਊਨ ਕਰ ਲਾਂਗੇ ਆ ਰਸੋਈ ਇਹਦੇ ਨਾਲੋਂ ਠੀਕ ਆ ਆਹ ਵਿਹੜਾ ਹੋਰ ਥੋੜਾ ਜਿਹਾ ਡਾਊਨ ਹੋ ਗਿਆ ਬਸ ਗੱਲ ਖਤਮ।
ਉਹ ਤਾਂ ਉਰੀ ਆਇਆ। ਚੱਠਾ ਬਹੁਤ ਲੋਟ ਆਉਣਾ ਉੱਥੇ।
ਉਹਨੂੰ ਉਹਨੂੰ ਤੋੜ ਲੋ
4 ਇੰਚੀ ਬਣਾਈ ਇਹਦੇ ਨਾਲ
ਹੈ?
ਉਹਨੂੰ ਵੀ ਤੋੜ ਲੋ ਇੱਟ ਨੂੰ।
ਕਾਹਨੂੰ ਇੱਕ ਉਹਦਾ ਫਾਰ ਜਿਹੜੀ ਨਿਕਲੀ ਨਿਕਲੀ ਬਾਕੀ ਫਾਰਸ ਮੈਂ ਲੋਟ ਆਊ।
ਉਹ ਤਾਂ ਭੰਨਣਾ ਹੈ ਉਹ ਵਿੱਚੇ ਉਹਦੇ ਨਾਲ
ਉਹ ਰੋੜੇ ਪਰਾਂ ਪਏ ਸਾਡੇ ਖਾਸੇ।
ਪਤਾ ਮੈਨੂੰ ਥੋੜਾ ਜਿਹਾ ਲਿਆਇਆ ਤਾਂ ਮੈਂ ਚੱਕ ਕੇ।
ਹੋਰ ਕੀ
ਚਲੋ ਚਲੋ ਠੀਕ ਆ ਬਾਈ ਦੇਖਦੇ ਬਾਈ ਕਿਆ ਬਣਦਾ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ ਸਤਿ ਸ੍ਰੀ ਅਕਾਲ ਜੀ।
ਤਾਂ ਬਾਈ ਗਰਮੀ ਬਹੁਤ ਆ।